ਸਤਿ ਸ਼੍ਰੀ ਅਕਾਲ ਜੀ। ਹੈਲੋ ਜੀ, ਕਿਵੇਂ ਹੋ ਤੁਸੀਂ ਸਾਰੇ ਜਾਣੇ? ਠੀਕ ਹੋ ਸਾਰੇ ਜਾਣੇ? ਜਲਦੀ। ਹੈਲੋ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਮੈਂ ਬਿਲਕੁਲ ਵਧੀਆ, ਤੁਸੀਂ ਕਿਵੇਂ ਹੋ? ਹਾਂਜੀ, ਆਪਾਂ ਕਰਦੇ ਹਾਂ ਲਾਈਵ ਨੂੰ ਸਟਾਰਟ। ਸਾਰੇ ਜਾਣੇ ਜਲਦੀ ਜਲਦੀ ਜੁਆਇਨ ਹੋ ਜਾਓ ਤੇ ਲਾਈਵ ਨੂੰ ਪਲੀਜ਼ ਅੱਗੇ ਆਪਣੇ ਫੈਮਿਲੀ ਤੇ ਫਰੈਂਡਸ ਨਾਲ ਸ਼ੇਅਰ ਕਰਿਆ ਕਰੋ। ਮੈਂ ਬਿਲਕੁਲ ਵਧੀਆ ਜੀ, ਤੁਸੀਂ ਕਿਵੇਂ ਹੋ? ਲਾਈਵ ਨੂੰ ਪਲੀਜ਼ ਅੱਗੇ ਸ਼ੇਅਰ ਕਰ ਦਿਓ, ਫਿਰ ਜਦੋਂ ਸਾਰੇ ਜਾਣੇ ਜੁਆਇਨ ਹੋ ਹੋ ਗਏ, ਫਿਰ ਆਪਾਂ ਲਾਈਵ ਨੂੰ ਸਟਾਰਟ ਕਰ ਦਾਂਗੇ। ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ ਜਾਣੇ? ਠੀਕ ਹੋ? ਐਂਡ ਤੁਹਾਡੀ ਸਭ ਦੀ ਫੈਮਿਲੀਜ਼ ਕਿਵੇਂ ਨੇ? ਸਤਿ ਸ਼੍ਰੀ ਅਕਾਲ ਜੀ। ਅਗਰ ਤੁਹਾਡਾ ਕੋਈ ਕੁਐਸਚਨ ਹੋਇਆ ਤਾਂ ਤੁਸੀਂ ਆਪਣਾ ਕੁਐਸਚਨ ਕਮੈਂਟਸ ਦੇ ਵਿੱਚ ਪੁੱਛ ਸਕਦੇ ਹੋ। ਬਾਕੀ ਆਰਡਰ ਬੁਕਿੰਗ ਲਈ ਆਪਣੇ WhatsApp number ਅਠਾਸੀ ਚਾਰ ਸੌ ਛਿਹੱਤਰ ਜ਼ੀਰੋ ਜ਼ੀਰੋ ਦੋ ਸੌ ਉਣੰਜਾ ਤੇ ਮੈਸੇਜ ਕਰਨਾ। Thank you ਜੀ, thank you, thank you so much. ਮੈਨੂੰ ਵੀ ਲਾਈਵ ਕਰਨ ਦਾ ਬਹੁਤ ਮਜ਼ਾ ਆਉਂਦਾ ਹੈ। ਹਾਂਜੀ, ਅੱਗੇ ਵੀ ਸੂਟ ਖਰੀਦਦੇ ਰਹੋ। ਹੋਪ ਸਾਰੇ ਸੂਟ ਆਪਾਂ ਵਧੀਆ ਹੀ ਭੇਜਦੇ ਹਾਂ, ਬਟ ਅਗਰ ਮਾੜਾ ਮੋਟਾ ਥੋੜ੍ਹਾ ਬਹੁਤ ਕਿਸੇ 'ਚ ਥੋੜ੍ਹੀ ਬਹੁਤ ਦਿੱਕਤ ਆ ਜੇ ਤਾਂ ਫਿਰ ਉਹ ਵੀ ਦੇਖ ਲੈਂਦੇ ਹੁੰਦੇ ਹਾਂ। ਬਾਕੀ ਆਪਾਂ ਕਰਦੇ ਹਾਂ ਅੱਜ ਦੀ ਲਾਈਵ ਸਟਾਰਟ। ਸਤਿ ਸ਼੍ਰੀ ਅਕਾਲ ਜੀ। ਇੱਕ ਮਿੰਟ ਜੀ, ਬਸ ਮੈਂ ਕੈਮਰਾ ਸੈੱਟ ਕਰ ਲਾਂ। ਹੈਲੋ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਆਪਾਂ ਕਰਦੇ ਹਾਂ ਲਾਈਵ ਨੂੰ ਸਟਾਰਟ। ਫਸਟ ਹੈਗਾ ਆਪਣਾ ਇਹ ਵਾਲਾ ਸੂਟ। ਕਿਵੇਂ ਤੁਸੀਂ ਸਾਰੇ ਜਣ ਠੀਕ ਹੋ? ਫਸਟ ਹੈਗਾ ਜੀ ਆਪਣਾ ਇਹ ਵਾਲਾ ਸੂਟ। ਇਹ ਮੈਂ ਜੋ ਸਾਢੇ ਅੱਠ ਸੌ ਦੇ ਆਫਰ ਵਾਲੀ ਵੀਡੀਓ ਪਾਈ ਸੀ, ਉਹਦੇ ਵਿੱਚ ਇਹ ਸੂਟ ਮੇਰੇ ਵੀਅਰ ਕੀਤਾ ਹੋਇਆ ਸੀ, ਤਾਂ ਉਹਦੇ ਨਾਲ ਤੁਹਾਡੀ ਬਹੁਤ ਇਨਕੁਆਇਰੀ ਆਈ ਸੀ ਕਿ ਇਹ ਵਾਲਾ ਸੂਟ, ਇਹ ਇਹ ਵੀ ਡਿਜ਼ਾਈਨ ਤੁਸੀਂ ਲੈ ਕੇ ਆਓ। ਤਾਂ ਆਪਾਂ ਇਹ ਸੂਟ ਹੁਣ ਰੈਡੀ ਹੋ ਚੁੱਕੇ ਹੈ ਜੀ। ਹੈਲੋ ਜੀ। ਇਸ ਤਰ੍ਹਾਂ ਉਹ ਸੂਟ ਦੇ ਨੈਕ ਦੇ ਉੱਪਰ ਵਰਕ ਹੋਇਆ ਹੋਇਆ ਸੀ, ਤੁਸੀਂ ਵੇਖ ਸਕਦੇ ਹੋ। ਇਹ ਨੈਕ ਦਾ ਡਿਜ਼ਾਈਨ ਹੈ ਜੀ। ਸ਼ਰਟ ਦੇ ਉੱਪਰ ਨਿੱਕੀ ਨਿੱਕੀ ਇਸ ਤਰ੍ਹਾਂ ਡਾਟਸ ਪਏ ਹੋਣਗੇ ਤੇ ਇਸ ਤਰ੍ਹਾਂ ਜਿਹੜਾ ਮੇਰੇ ਪਾਇਆ ਹੋਇਆ ਇਹਦਾ ਪ੍ਰਾਈਸ ਚੌਦਾਂ ਸੌ ਰੁਪਏ ਹੈ ਜੀ। ਇਸ ਤਰ੍ਹਾਂ ਸ਼ਰਟ ਤੇ ਵਰਕ ਕੀਤਾ ਹੋਇਆ ਹੈ। ਇਸ ਤੁਹਾਨੂੰ ਦੋ ਕਲਰਸ ਮਿਲ ਜਾਣਗੇ, ਮੈਂ ਦੋਨੋਂ ਕਲਰ ਸ਼ੋ ਕਰ ਦੂੰਗੀ। ਇਹ ਤੁਸੀਂ ਵੇਖ ਸਕਦੇ ਹੋ, ਇਸ ਤਰ੍ਹਾਂ ਇਹਦੇ ਘੇਰੇ ਦੇ ਉੱਪਰ ਚੌਵੀ ਪੱਚੀ ਘੇਰੇ ਦੇ ਅਕੋਰਡਿੰਗ ਇਹ ਸੂਟ ਰੈਡੀ ਹੋਇਆ ਹੋਇਆ ਜੀ। ਜਿਨ੍ਹਾਂ ਦਾ ਚੌਵੀ ਪੱਚੀ ਤੇਈ ਘੇਰਾ, ਉਹਨਾਂ ਲਈ ਇਹ ਸੂਟ ਰੈਡੀ ਹੋਇਆ। ਬੈਕ ਸਾਈਡ ਘੇਰੇ ਤੇ ਵੀ ਵਰਕ ਆਊਗਾ ਤੇ ਇੱਕ ਤਰ੍ਹਾਂ ਫਰੰਟ ਸਾਈਡ ਘੇਰੇ ਤੇ ਚੌਵੀ ਚੌਵੀ ਘੇਰੇ ਦੇ ਅਕੋਰਡਿੰਗ ਇਹ ਸੂਟ ਰੈਡੀ ਹੋਇਆ ਹੋਇਆ ਜੀ।
ਪੱਚੀ ਨਹੀਂ ਮੈਂ ਚੌਵੀ ਆ।
ਤੇਈ ਚੌਵੀ ਘੇਰੇ ਦੇ ਅਕੋਰਡਿੰਗ ਸ਼ਰਟ ਦੇ ਫਰੰਟ ਸਾਈਡ ਵੀ ਵਰਕ ਆਊਗਾ। ਪਿਓਰ ਖਾਦੀ ਕਾਟਨ ਦਾ ਸਟੱਫ ਆ, ਪਿਓਰ ਕਾਟਨ ਰਹੂਗੀ। ਬਹੁਤ ਵਧੀਆ ਕਾਟਨ ਆਪਾਂ ਯੂਜ਼ ਕੀਤੀ ਹੋਈ ਆ। ਸ਼ਰਟ ਦੇ ਫਰੰਟ ਸਾਈਡ ਤੇ ਵਰਕ ਕੀਤਾ ਹੋਇਆ ਹੈ ਤੇ ਬੈਕ ਸਾਈਡ ਤੇ ਵਰਕ ਕੀਤਾ ਹੋਇਆ, ਨੈਕ ਤੇ ਵਰਕ ਕੀਤਾ ਹੈ ਤੇ ਬਾਹਾਂ ਤੇ ਵਰਕ ਆਊਗਾ ਜੀ।
ਉਹਨਾਂ ਨੂੰ ਕਹਿ ਦਿਓ ਬਾਅਦ 'ਚ ਕਾਲ ਕਰ ਲੈਣਗੇ।
ਹਾਂਜੀ, ਲੈ ਸਿੱਧਾ ਬਾਅਦ ਗੱਲ ਕਰ।
ਇਸ ਤਰ੍ਹਾਂ ਜੀ ਉਹਦੇ ਬਾਜੂ ਦੇ ਉੱਪਰ ਵਰਕ ਹੋਇਆ ਹੋਇਆ ਸੂਟ ਦੇ ਤੁਸੀਂ ਚੈੱਕ ਕਰ ਸਕਦੇ ਹੋ। ਇਹ ਬਾਜੂ ਦਾ ਵਰਕ ਆਊਗਾ ਸੂਟ ਦੀ, ਇਹ ਘੇਰੇ ਦਾ ਵਰਕ ਆਊਗਾ। ਤੇਈ ਚੌਵੀ ਘੇਰੇ ਦੇ ਅਕੋਰਡਿੰਗ ਤੁਸੀਂ ਇਹ ਸੂਟ ਬਣਾ ਸਕਦੇ ਹੋ ਤੇ ਇਸ ਤਰ੍ਹਾਂ ਨੈਕ ਦੇ ਉੱਪਰ ਵਰਕ ਆਊਗਾ ਜੀ। ਪੰਦਰਾਂ ਸੌ ਰੁਪਏ ਸੂਟ ਦਾ ਪ੍ਰਾਈਸ ਰਹੂਗਾ। ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਜਲਦੀ ਜਲਦੀ ਬੁੱਕ ਕਰੋ। ਇਹ ਸੇਮ ਉਹੀ ਸੂਟ ਆ ਜੋ ਮੇਰੇ ਉਹ ਵੀਡੀਓ ਦੇ ਵਿੱਚ ਅਪਲੋਡ ਕੀਤਾ ਹੋਇਆ ਸੀ, ਤਾਂ ਕਰਕੇ ਆਪਾਂ ਇਹ ਸੂਟ ਹੁਣ ਰੈਡੀ ਕੀਤੇ ਆ। ਤਾਂ ਸਕਰੀਨਸ਼ਾਟ ਲੈ ਕੇ ਤੁਸੀਂ ਮੰਗਵਾ ਸਕਦੇ ਹੋ। ਨੈਕਸਟ ਹੈਗਾ ਜੀ ਬਲੈਕ ਵਾਲਾ, ਬਹੁਤ ਹੀ ਪਿਆਰਾ ਪ੍ਰੀਮੀਅਮ ਕੁਆਲਿਟੀ ਦੇ ਸਟੱਫ ਦੇ ਵਿੱਚ ਸੂਟ ਰੈਡੀ ਹੋਇਆ ਹੋਇਆ ਹੈ। ਇਹ ਤੁਸੀਂ ਵੇਖ ਸਕਦੇ ਹੋ, ਸ਼ਰਟ ਦੇ ਉੱਪਰ ਤੁਹਾਨੂੰ ਦੋ ਪੈਨਲਸ ਮਿਲਣਗੇ ਤੇ ਫਲਾਵਰ ਮਿਲੂਗਾ। ਇਸ ਤਰ੍ਹਾਂ ਦੋ ਤੁਸੀਂ ਦੇਖ ਸਕਦੇ ਹੋ, ਦੋ ਲਾਈਨਸ ਵਾਲੇ ਪੈਨਲਸ ਨੇ ਜੀ। ਇਸ ਤਰ੍ਹਾਂ ਘੇਰੇ ਦੇ ਉੱਪਰ ਵਰਕ ਹੋਇਆ ਹੋਇਆ। ਲੈਂਥ ਤੇ ਘੇਰਾ ਇਸ ਸੂਟ ਦਾ ਤੁਸੀਂ ਕਿੰਨਾ ਵੀ ਰੱਖ ਸਕਦੇ ਹੋ। ਇਸ ਤਰ੍ਹਾਂ ਘੇਰੇ ਦੇ ਉੱਪਰ ਵਰਕ ਹੋਇਆ ਜੀ, ਤੁਸੀਂ ਵੇਖ ਸਕਦੇ ਹੋ, ਬਹੁਤ ਪਿਆਰਾ ਡਿਜ਼ਾਈਨ ਹੋਇਆ ਹੋਇਆ ਘੇਰੇ ਦੇ ਉੱਪਰ। ਲੈਂਥ ਇਹਦੀ ਤੁਸੀਂ ਕਿੰਨੀ ਵੀ ਰੱਖਣਾ ਚਾਹੋ ਉਨੀ ਰੱਖ ਸਕਦੇ ਹੋ। ਸੇਮ ਹੀ ਵਰਕ ਆਪਾਂ ਇਹਦੀ ਬਾਜੂ ਦੇ ਉੱਪਰ ਕੀਤਾ। ਇਹ ਫਲਾਵਰ ਵਾਲਾ ਡਿਜ਼ਾਈਨ ਤੁਹਾਨੂੰ ਇਹਦੀ ਬਾਜੂ ਦੇ ਉੱਪਰ ਮਿਲੂਗਾ। ਬਹੁਤ ਪਿਆਰਾ ਸੂਟ ਹੋਇਆ ਹੋਇਆ ਰੈਡੀ। ਹਜ਼ਾਰ ਰੁਪਏ ਦਾ ਪ੍ਰਾਈਸ ਰਹੂਗਾ ਜੀ ਵਿਦ ਸ਼ਿਪਿੰਗ। ਸਕਰੀਨਸ਼ਾਟ ਲੈ ਕੇ ਤੁਸੀਂ ਮੰਗਾ ਸਕਦੇ ਹੋ। ਬਹੁਤ ਪਿਆਰਾ, ਬਹੁਤ ਵਧੀਆ ਪ੍ਰੀਮੀਅਮ ਕੁਆਲਿਟੀ ਦੇ ਸਟੱਫ ਤੇ ਸੂਟ ਹੋਇਆ ਹੋਇਆ, ਤਾਂ ਹਜ਼ਾਰ ਰੁਪਏ ਦਾ ਪ੍ਰਾਈਸ ਰਹੂਗਾ। ਜਲਦੀ ਜਲਦੀ ਆਰਡਰ ਬੁੱਕ ਕਰੋ। ਇਹਦੇ ਵਿੱਚ ਤੁਹਾਨੂੰ ਫਿਰੋਜ਼ੀ ਕਲਰ ਵੀ ਮਿਲ ਜੂਗਾ, ਇਹ ਤੁਸੀਂ ਵੇਖ ਸਕਦੇ ਹੋ। ਹੈਲੋ ਜੀ, ਇਹਦੇ ਵਿੱਚ ਤੁਹਾਨੂੰ ਇਹ ਫਿਰੋਜ਼ੀ ਕਲਰ ਵੀ ਮਿਲ ਜੂ, ਇਹ ਵੀ ਤੁਸੀਂ ਬਾਏ ਕਰ ਸਕਦੇ ਹੋ। ਹਜ਼ਾਰ ਰੁਪਏ ਜੀ ਇਹ ਸੂਟ ਦਾ ਪ੍ਰਾਈਸ ਰਹੂਗਾ। ਤਾਂ ਸਕਰੀਨਸ਼ਾਟ ਲੈ ਕੇ ਫੁੱਲ ਪੰਜ ਮੀਟਰ ਕੱਪੜਾ ਮਿਲੂਗਾ। ਬਹੁਤ ਵਧੀਆ ਫੈਬਰਿਕ ਆ, ਕੋਈ ਸ਼ਿਕਾਇਤ ਨਹੀਂ ਫੈਬਰਿਕ ਦੀ। ਤਾਂ ਪੰਜ ਮੀਟਰ ਕੱਪੜਾ ਮਿਲੂਗਾ ਤੁਹਾਨੂੰ। ਸੱਤ ਸੌ ਦੀ ਰੇਂਜ ਦੇ ਵਿੱਚ ਤਾਂ ਜੀ ਕੋਈ ਸੂਟ ਨਹੀਂ ਹੈਗਾ ਕਾਟਨ ਦੇ ਵਿੱਚ, ਤਾਂ ਫਿਲਹਾਲ ਪ੍ਰਿੰਟਡ ਆ ਜਾਂਦੇ ਨੇ ਸੱਤ ਸੌ ਦੇ ਵਿੱਚ। ਵਰਕ ਵਾਲੇ ਤਾਂ ਕਿਉਂਕਿ ਫੈਬਰਿਕ ਹੀ ਇਕੱਲਾ ਸੱਤ ਸੌ ਦਾ ਹੁੰਦਾ ਜਿੰਨਾ ਉੱਪਰ ਅਸੀਂ ਵਰਕ ਕਰਦੇ ਹਾਂ। ਇਹ ਸ਼ਰਟ ਦੀ ਲੈਂਥ ਘੇਰਾ ਕਿੰਨਾ ਵੀ ਰੱਖ ਸਕਦੇ ਹੋ, ਫੁੱਲ ਪੰਜ ਮੀਟਰ ਕੱਪੜਾ ਆਊਗਾ। ਇਹ ਬਲੈਕ ਕਲਰ ਦੇ ਵਿੱਚ ਆ, ਸੇਮ ਤੁਹਾਨੂੰ ਇਹ ਫਰੋਜ਼ੀ ਕਲਰ ਦੇ ਵਿੱਚ ਮਿਲ ਜੂਗਾ, ਇਹ ਵੀ ਤੁਸੀਂ ਬਾਏ ਕਰ ਸਕਦੇ ਹੋ ਜੀ।
ਸਾਢੇ ਅੱਠ ਸੌ ਵਾਲੇ ਤਿਆਰ ਹੋਣੇ।
ਕੈਸ਼ ਔਨ ਡਿਲੀਵਰੀ ਹੈਗੀ ਹੈ ਅਵੇਲੇਬਲ। ਸਤਿ ਸ਼੍ਰੀ ਅਕਾਲ ਜੀ। ਜਿਹੜੇ ਕਸਟਮਰ ਆਨਲਾਈਨ ਪੇਮੈਂਟ ਨਹੀਂ ਕਰ ਸਕਦੇ ਉਹ ਸੀਓਡੀ ਤੇ ਮੰਗਵਾ ਸਕਦੇ ਆ। ਬਾਕੀ ਸਾਢੇ ਅੱਠ ਸੌ ਵਾਲੇ ਦੇ ਵਿੱਚ ਪਿਸਤਾ ਕਲਰ ਆਪਾਂ ਰੈਡੀ ਕਰ ਪਿਸਤਾ ਕਲਰ ਆਪਾਂ ਇਹਦੇ ਵਿੱਚ ਕਰ ਦਿੱਤਾ।
ਉਹ ਕਹਿੰਦੇ ਸ਼ਿਪਿੰਗ ਇਹਦੇ ਵਿੱਚ ਹੀ ਹੁੰਦੀ ਹੈ, ਨਹੀਂ ਪੈਂਦਾ।
ਬਾਕੀ ਜੀ ਅਸੀਂ ਸੱਤ ਸੌ ਵਾਲਾ ਸੂਟ ਇਹ ਤਾਂ ਨਹੀਂ ਉਹ ਕਰਦੇ ਕਿਉਂਕਿ ਸੌ ਰੁਪਏ, ਡੇਢ ਸੌ ਰੁਪਏ ਜਿੰਨੀ ਵੀ ਸ਼ਿਪਿੰਗ ਜਾਂਦੀ ਹੈ ਉਹ ਅਸੀਂ ਦਿੰਦੇ ਹਾਂ, ਉਹ ਸਾਡੀ ਹੀ ਵਿੱਚੋਂ ਅਸੀਂ ਤਾਂ ਹੀ ਅਸੀਂ ਸ਼ਿਪਿੰਗ ਫ੍ਰੀ ਕੀਤੀ ਹੋਈ ਆ, ਉਹ ਸਾਡਾ ਹੀ ਖਰਚਾ ਪੈਂਦਾ ਸਾਨੂੰ ਸ਼ਿਪਿੰਗ ਦਾ। ਇਹਦੇ ਵਿੱਚ ਆਹ ਵਾਲੇ ਕਲਰਸ ਆਪਾਂ ਰੈਡੀ ਕਰ ਦਿੱਤੇ ਆ। ਜਿਹੜੇ ਕਸਟਮਰ ਰਹਿ ਗਏ ਸੀ, ਜਿਵੇਂ ਕਹਿੰਦੇ ਸੀ ਵੀ ਇਹ ਵਾਲਾ ਕਲਰ ਚਾਹੀਦਾ, ਤਾਂ ਕਲਰ ਇਹ ਹੋ ਚੁੱਕਿਆ ਰੈਡੀ। ਇਹਦੀ ਵੀ ਅੱਜ ਵੀਡੀਓ ਅਪਲੋਡ ਕੀਤੀ ਸੀ। ਇਹਦੇ ਵਿੱਚ ਤੁਹਾਨੂੰ ਪਾਊਡਰ ਬਲੂ ਕਲਰ ਵੀ ਮਿਲ ਜੂਗਾ। ਇਹ ਗ੍ਰੀਨ ਤਾਂ ਆਪਾਂ ਕੀਤਾ ਹੀ ਹੈ ਰੈਡੀ, ਤੇ ਇਹਦੇ ਵਿੱਚ ਤੁਹਾਨੂੰ ਇਹ ਯੈਲੋ ਕਲਰ ਵੀ ਮਿਲ ਜੂਗਾ। ਸਾਢੇ ਅੱਠ ਸੌ ਰੁਪਏ ਇਹਨਾਂ ਦਾ ਪ੍ਰਾਈਸ ਰਹੂਗਾ, ਸ਼ਿਪਿੰਗ ਵਿੱਚ ਰਹੂਗੀ। ਇਹ ਸੂਟ ਹੋ ਚੁੱਕੇ ਨੇ ਰੈਡੀ। ਜਿਹੜੇ ਵੀ ਕਸਟਮਰ ਰਹਿ ਗਏ ਸੀ ਤਾਂ ਉਹ ਮੰਗਵਾ ਸਕਦੇ ਆ ਆਪਣਾ।
ਸੱਤ ਸੌ ਵਾਲੇ ਨਾਲ ਮਿਲੂ।
ਮੰਗਵਾ ਸਕਦੇ ਹੋ ਜੀ ਆਪਣਾ ਸੂਟ ਘਰ ਬੈਠੇ। ਨੈਕਸਟ ਹੈਗਾ ਸੱਤ ਸੌ ਦੇ ਵਿੱਚ, ਮੈਂ ਦਿਖਾ ਦਿੰਨੀ ਆ। ਇਹ ਤੁਸੀਂ ਵੇਖ ਸਕਦੇ ਹੋ, ਇਸ ਤਰ੍ਹਾਂ ਦੀ ਸ਼ਰਟ ਦਾ ਪ੍ਰਿੰਟ ਆ, ਬਹੁਤ ਸੋਹਣਾ, ਤੇ ਬਾਟਮ ਤੇ ਵਰਕ ਹੋਇਆ ਹੋਇਆ ਸੂਟ ਤੇ ਹੋਇਆ ਹੋਇਆ ਹੈ। ਇਹ ਤੁਸੀਂ ਵੇਖ ਸਕਦੇ ਹੋ, ਇਸ ਤਰ੍ਹਾਂ ਬਹੁਤ ਹੀ ਸੋਹਣਾ ਪ੍ਰਿੰਟ ਹੈਗਾ ਸੂਟ ਦਾ। ਇਸ ਤਰ੍ਹਾਂ ਸ਼ਰਟ ਦੇ ਉੱਪਰ ਘੇਰੇ ਦੇ ਉੱਪਰ ਪੈਚ ਲਗਾਇਆ ਹੋਇਆ ਜੀ, ਇਹ ਪੈਚ ਹੈ। ਇਸ ਤਰ੍ਹਾਂ ਸ਼ਰਟ ਦਾ ਪ੍ਰਿੰਟ ਹੈ, ਨਜ਼ਦੀਕ ਤੋਂ ਦੇਖ ਸਕਦੇ ਹੋ, ਬਹੁਤ ਪਿਆਰਾ ਫੈਬਰਿਕ ਹੈ, ਪ੍ਰੀਮੀਅਮ ਕੁਆਲਿਟੀ ਦਾ ਫੈਬਰਿਕ ਹੈ ਜੀ ਸੂਟ ਦਾ। ਇਸ ਤਰ੍ਹਾਂ ਰਹੂਗੀ ਨਾਲ ਬਾਟਮ ਪਲੇ, ਹਾਂ, ਇਸ ਤਰ੍ਹਾਂ ਨਾਲ ਰਹੂਗੀ ਬਾਟਮ ਤੇ ਬਾਟਮ ਦੇ ਉੱਪਰ ਵਰਕ ਕੀਤਾ ਹੋਇਆ ਦੇਖ ਸਕਦੇ ਹੋ ਤੁਸੀਂ ਨਜ਼ਦੀਕ ਤੋਂ। ਇਹ ਕੰਟਰਾਸਟ ਦੇ ਵਿੱਚ ਬਾਟਮ ਹੈ ਜੀ, ਤੁਸੀਂ ਮੰਗਵਾ ਸਕਦੇ ਹੋ। ਸੱਤ ਸੌ ਰੁਪਏ ਦਾ ਪ੍ਰਾਈਸ ਰਹੂਗਾ। ਪੀਸ ਇਹਦੇ ਵਿੱਚ ਇੱਕ ਹੀ ਰੈਡੀ ਹੈ, ਤਾਂ ਅਗਰ ਸਕਰੀਨਸ਼ਾਟ ਸੈਂਡ ਕਰਨਾ ਤਾਂ ਤੁਸੀਂ ਸਕਰੀਨਸ਼ਾਟ ਸੈਂਡ ਕਰ ਦਿਓ ਸਾਡੇ WhatsApp number ਦੇ ਉੱਪਰ। WhatsApp number ਨੂੰ ਮੈਂ ਪਿੰਨ ਕਰ ਦਿੰਨੀ ਹਾਂ ਇੱਥੇ, ਅਠਾਸੀ ਚਾਰ ਸੌ ਛਿਹੱਤਰ ਜ਼ੀਰੋ ਜ਼ੀਰੋ ਦੋ ਸੌ ਉਣੰਜਾ।
ਇਹਦੇ ਵਿੱਚ ਪੰਜਾਹ ਰੁਪਏ ਕੋਰੀਅਰ ਚਾਰਜ ਲੱਗੂਗਾ।
ਇਹ ਵਾਲੇ ਸੂਟ ਦੇ ਵਿੱਚ ਪੰਜਾਹ ਰੁਪੀਸ ਕੋਰੀਅਰ ਚਾਰਜਸ ਲੱਗਣਗੇ। ਹੈਲੋ ਜੀ, ਤਾਂ ਮਤਲਬ ਸਾਢੇ ਸੱਤ ਸੌ ਰੁਪਏ ਦਾ ਪਊਗਾ ਤੁਹਾਨੂੰ। ਇਹ ਸ਼ਰਟ ਹੈ, ਇਸ ਤਰ੍ਹਾਂ ਪੈਚ ਵਰਕ ਹੋਇਆ ਹੋਇਆ, ਘੇਰਾ ਤੁਸੀਂ ਇਹਦਾ ਕਿੰਨਾ ਵੀ ਰੱਖੋ, ਤੇ ਉਸ ਤਰ੍ਹਾਂ ਬਾਟਮ ਤੇ ਵਰਕ ਹੋਇਆ ਹੋਇਆ ਜੀ। ਬਹੁਤ ਪਿਆਰਾ ਸੂਟ ਬਣਿਆ ਹੋਇਆ, ਸਕਰੀਨਸ਼ਾਟ ਲੈ ਕੇ ਤੁਸੀਂ ਮੰਗਵਾ ਸਕਦੇ ਹੋ।
ਲੈ ਆਹ ਦਿਖਾ ਦੇ ਤੂੰ, ਸਾਢੇ ਅੱਠ ਸੌ ਦਾ।
ਇੱਕ ਮਿੰਟ, ਇੱਕ ਮਿੰਟ। ਨੈਕਸਟ ਹੈਗਾ ਜੀ ਇਹ ਵਾਲਾ ਸੂਟ। ਇਸ ਤਰ੍ਹਾਂ ਸ਼ਰਟ ਦੇ ਉੱਪਰ ਸ਼ਰਟ ਦੇ ਉੱਪਰ ਦੋ ਪੈਨਲਸ ਬਣੇ ਹੋਏ ਆ, ਤੁਸੀਂ ਵੇਖ ਸਕਦੇ ਹੋ। ਇਹ ਦੋ ਪੈਨਲਸ ਆਉਣਗੇ ਜੀ ਤੁਹਾਨੂੰ ਸਟ੍ਰੇਟ। ਬਾਜੂ ਤੇ ਵੀ ਹੈ, ਬਾਜੂ ਤੇ ਵੀ ਇਸ ਤਰ੍ਹਾਂ ਦੋ ਪੈਨਲਸ ਆਉਣਗੇ।
ਹੂੰ।
ਅੱਠ ਸੌ ਰੁਪਏ ਫੁੱਲ।
ਬਾਜੂ ਤੇ ਪੈਨਲ ਹੈ, ਫੁੱਲ ਆ, ਫੁੱਲ ਤੇ ਦਿਖਾ ਦੇ ਨਾ।
ਇਸ ਤਰ੍ਹਾਂ ਬਾਜੂ ਦੇ ਉੱਪਰ ਫਲਾਰ ਬਣਿਆ ਹੋਇਆ ਜੀ, ਤੁਸੀਂ ਵੇਖ ਸਕਦੇ ਹੋ। ਇਸ ਤਰ੍ਹਾਂ ਸ਼ਰਟ ਦੇ ਉੱਪਰ, ਹੈਲੋ ਜੀ, ਸਤਿ ਸ਼੍ਰੀ ਅਕਾਲ। ਇਹ ਤੁਸੀਂ ਵੇਖ ਸਕਦੇ ਹੋ, ਇਹ ਦੋ ਪੈਨਲਸ ਬਣੇ ਹੋਏ ਆ। ਹਾਂਜੀ, ਤੁਸੀਂ ਪੁੱਛੋ ਕੀ ਕੁਐਸਚਨ ਆ। ਹਾਂਜੀ, WhatsApp ਤੇ ਰਿਪਲਾਈ ਕਰ ਦਿੰਨੇ ਆ। ਇਹ ਤੁਸੀਂ ਵੇਖ ਸਕਦੇ ਹੋ, ਇਸ ਤਰ੍ਹਾਂ ਦੋ ਪੈਨਲਸ ਬਣੇ ਹੋਏ ਆ। ਅੱਠ ਸੌ ਰੁਪਏ ਪ੍ਰਾਈਸ ਰਹੂਗਾ ਜੀ ਇਹ ਸੂਟ ਦਾ। ਤਾਂ ਇਹ ਵੀ ਤੁਸੀਂ ਮੰਗਵਾ ਸਕਦੇ ਹੋ ਆਪਣਾ, ਸ਼ਿਪਿੰਗ ਫ੍ਰੀ ਰਹੂਗੀ ਸੂਟ ਦੀ, ਤੇ ਸਕਰੀਨਸ਼ਾਟ ਆਪਣਾ ਜਲਦੀ ਜਲਦੀ ਤੁਸੀਂ ਸੈਂਡ ਕਰ ਸਕਦੇ ਹੋ। ਲੈਂਥ ਤੇ ਘੇਰਾ ਕਿੰਨਾ ਵੀ ਰੱਖ ਸਕਦੇ ਹੋ, ਬਾਜੂ ਤੇ ਫਲਾਰ ਆਊਗਾ, ਸ਼ਰਟ ਤੇ ਦੋ ਪੈਨਲਸ ਆਉਣਗੇ। ਅੱਠ ਸੌ ਰੁਪਏ ਇਹ ਸੂਟ ਦਾ ਪ੍ਰਾਈਸ ਰਹੂਗਾ ਜੀ। ਵਧੀਆ ਕੁਆਲਿਟੀ ਦੀ ਕਾਟਨ ਦਾ ਸਟੱਫ ਹੈ।
ਸਾਢੇ
ਸਾਢੇ ਅੱਠ ਸੌ ਬਾਟਮ ਤੇ ਵਰਕ ਹੈਗਾ ਕਿੱਥੇ?
ਹੂੰ ਹੂੰ ਹਾਂ, ਪਿੰਕ ਤੇ
ਫਿਰ ਇਹਦੇ ਨਾਲ ਦਾ ਤਾਂ ਸੇਮ ਉਹੀ ਦੇ ਦਿੱਤਾ।
ਉਹ ਹੋਰ ਚ ਉਹ
ਨੈਕਸਟ ਹੈਗਾ ਜੀ ਇਹ ਵਾਲਾ ਸੂਟ, ਬਰਬਰੀ ਦਿਖਾ ਦਿਓ। ਇਹ ਜਿਹੜੇ ਆਪਾਂ ਬਰਬਰੀ ਦੇ ਉੱਪਰ ਕਰਦੇ ਹੁੰਨੇ ਆ, ਬਰਬਰੀ ਪਲੇਨ ਵਾਲਾ ਉਹ ਲੈ ਕੇ ਆਇਓ, ਪ੍ਰਿੰਟਡ ਵਾਲੀ ਚੋਂ ਚੌਦਾਂ ਸੌ ਪੰਦਰਾਂ ਸੌ ਜਿਹੜਾ ਵੀ ਆ। ਹਾਂਜੀ, ਬਰਬਰੀ ਚ ਦਿਖਾ ਦਿੰਨੇ ਆ ਅਸੀਂ। ਇਹ ਤੁਸੀਂ ਵੇਖ ਸਕਦੇ ਹੋ, ਇਸ ਤਰ੍ਹਾਂ ਸ਼ਰਟ ਦੇ ਉੱਪਰ ਇਸ ਤਰ੍ਹਾਂ ਦਾ ਪ੍ਰਿੰਟ ਹੈ ਸ਼ਰਟ ਦਾ ਤੇ ਪੈਚ ਵਰਕ ਹੋਇਆ ਹੋਇਆ ਜੀ। ਇਸ ਤਰ੍ਹਾਂ ਬਾਟਮ ਦੇ ਉੱਪਰ ਵਰਕ ਹੋਇਆ, ਸਾਢੇ ਅੱਠ ਸੌ ਰੁਪਏ ਦਾ ਪ੍ਰਾਈਸ ਰਹੂਗਾ। ਇਹ ਬਾਟਮ ਦਾ ਵਰਕ ਹੈ ਜੀ, ਕਢਾਈ ਆਊਗੀ। ਹਾਂਜੀ, ਦਿਖਾ ਦਿੰਨੇ ਆ ਜੀ। ਇਸ ਤਰ੍ਹਾਂ ਤੁਸੀਂ ਵੇਖ ਸਕਦੇ ਹੋ।
ਆਹ ਤਾਂ ਬਰਬਰੀ ਕਾਟਨ ਆ ਗਈ।
ਆਹ ਬਰਬਰੀ ਪਿਓਰ ਬਰਬਰੀ ਹੈ।
ਇਹ ਸ਼ਰਟ ਤੇ ਪੈਚ ਲੱਗਿਆ ਹੋਇਆ, ਬਾਟਮ ਤੇ ਵਰਕ ਆਊਗਾ। ਹੈਲੋ ਜੀ, ਸਤਿ ਸ਼੍ਰੀ ਅਕਾਲ। ਸ਼ਰਟ ਤੇ ਪੈਚ ਲੱਗਿਆ ਹੋਇਆ, ਬਾਟਮ ਤੇ ਵਰਕ ਆਊਗਾ ਤੇ ਸੂਟ ਤੁਹਾਨੂੰ ਮਿਲ ਜੂਗਾ ਇਹ ਸਾਢੇ ਅੱਠ ਸੌ ਰੁਪਏ ਦਾ। ਇਹ ਹੈਗਾ ਜੀ ਬਰਬਰੀ ਕਾਟਨ ਤੇ ਰੈਡੀ ਹੋਇਆ ਹੋਇਆ, ਤੁਸੀਂ ਵੇਖ ਸਕਦੇ ਹੋ। ਕੱਲ ਮੇਰੇ ਵੀਡੀਓ ਦੇ ਵਿੱਚ ਅਪਲੋਡ ਕੀਤਾ ਹੋਇਆ ਸੀ ਤਾਂ ਬਹੁਤ ਕੁਐਸਚਨਸ ਆਏ ਸੀ। ਇਸ ਤਰ੍ਹਾਂ ਪ੍ਰੋਪਰ ਲੁੱਕ ਆਊਗੀ ਸੂਟ ਤੇ, ਤੁਸੀਂ ਵੀਅਰ ਕੀਤਾ ਵੀ ਦੇਖਿਆ ਹੋਊਗਾ। ਬਹੁਤ ਪਿਆਰਾ ਸੂਟ ਹੈ ਜੀ। ਇਸ ਤਰ੍ਹਾਂ ਨੈਕ ਤੇ ਵਰਕ ਹੋਇਆ ਹੋਇਆ, ਸ਼ਰਟ ਦੇ ਉੱਪਰ ਵਰਕ ਹੋਇਆ ਹੋਇਆ ਇਸ ਸੂਟ ਤੇ। ਨਜ਼ਦੀਕ ਤੋਂ ਵਰਕ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਵਰਕ ਹੋਇਆ ਹੋਇਆ ਜੀ। ਹਾਂਜੀ, ਦਿਖਾ ਦਿੰਨੇ ਆ। ਇਹ ਬਰਬਰੀ ਕਾਟਨ ਦੇ ਉੱਪਰ ਹੋਇਆ ਹੋਇਆ, ਪ੍ਰੀਮੀਅਮ ਕੁਆਲਿਟੀ ਦੀ ਬਰਬਰੀ ਕਾਟਨ ਹੈ। ਇਹਦਾ ਪ੍ਰਾਈਸ ਰਹੂਗਾ ਚੌਦਾਂ ਸੌ ਰੁਪਏ ਵਿਦ ਵਰਕ। ਇਹ ਤੁਸੀਂ ਵੇਖ ਸਕਦੇ ਹੋ। ਜੋ ਹੈਗੀ ਹੈ ਬਰਬਰੀ ਦੂਸਰੇ ਦੇ ਵਿੱਚ, ਬਰਬਰੀ ਲਾਈਨਿੰਗ ਦੇ ਵਿੱਚ, ਤਾਂ ਇਸ ਤਰ੍ਹਾਂ ਦੇ ਪ੍ਰਿੰਟ ਆਪਣੇ ਕੋਲੇ ਹੈਗੇ ਆ, ਇਹ ਵੇਖ ਸਕਦੇ ਹੋ ਤੁਸੀਂ।
ਟਾਈਮ ਲੱਗ ਗਿਆ।
ਇਸ ਤਰ੍ਹਾਂ ਸ਼ਰਟ ਰਹੂਗੀ ਜੀ, ਪਰ ਸ਼ਰਟ ਦੇ ਵਿੱਚ ਨੀਚੇ ਤੁਹਾਨੂੰ ਲਾਈਨਿੰਗ ਦੀ ਲੋੜ ਪਊਗੀ। ਇਹ ਵੇਖ ਸਕਦੇ ਹੋ, ਇਸ ਤਰ੍ਹਾਂ ਜਾਲੀ ਵਾਲਾ ਸਟੱਫ ਹੈ, ਇਹ ਬਰਬਰੀ ਦਾ ਸਟੱਫ ਆ। ਨਾਲ ਮਸਲੀਨ ਦੀ ਬਾਟਮ ਰਹੂਗੀ। ਜਿਵੇਂ ਇਹ ਸ਼ਰਟ ਹੈ ਜੀ, ਇਸ ਤਰ੍ਹਾਂ ਮਸਲੀਨ ਦੀ ਬਾਟਮ ਆ ਜੂਗੀ ਨਾਲ, ਤਾਂ ਬਹੁਤ ਪਿਆਰਾ ਸੂਟ ਬਣਦਾ। ਚੌਦਾਂ ਚੌਦਾਂ ਕਿੰਨਾ ਚੌਦਾਂ ਸੌ ਚੌਦਾਂ ਸੌ ਰੁਪਏ ਸੇ ਇਹਦਾ ਪ੍ਰਾਈਸ ਅਗਰ ਤੁਸੀਂ ਸਾਡੇ ਕੋਲ ਵਿਜ਼ਿਟ ਕਰਕੇ ਲੈਣਾ, ਪਰ ਅਗਰ ਜਿਵੇਂ ਤੁਸੀਂ ਮੰਗਵਾਉਣਾ ਉੱਥੇ ਆਪਣੇ ਘਰ ਬੈਠੇ ਤਾਂ ਪੰਦਰਾਂ ਸੌ ਰੁਪਏ ਦਾ ਪਏਗਾ ਵਿਦ ਸ਼ਿਪਿੰਗ।
ਹੂੰ ਪੰਦਰਾਂ ਸੌ ਸਹੀ, ਪੰਦਰਾਂ ਪੰਦਰਾਂ ਸੌ।
ਨਹੀਂ ਜੀ, ਛਿਜਦਾ ਤਾਂ ਨਹੀਂ ਹੈਗਾ ਇਹ। ਨਹੀਂ ਜੀ, ਛਿਜਦਾ ਨਹੀਂ ਹੈਗਾ, ਲਾਈਨਿੰਗ ਲੱਗੂਗੀ ਇਹਦੇ ਨੀਚੇ।
ਲਾਈਨਿੰਗ ਲੱਗ
ਬਰਬਰੀ ਕਾਟਨ ਦੇ ਵਿੱਚ ਪ੍ਰਿੰਟਡ 'ਚ ਨਹੀਂ ਹੈਗੇ ਜੀ ਸਾਡੇ ਕੋਲੇ, ਪਲੇਨ ਅਸੀਂ ਰੱਖਦੇ ਆ ਬਰਬਰੀ ਕਾਟਨ। ਤਾਂ ਇਸ ਤਰ੍ਹਾਂ ਦੇ ਅਗਰ ਲੈਣੇ ਹੈ ਤੁਸੀਂ ਦੱਸ ਦਿਓ। ਨੈਕਸਟ ਹੈਗਾ ਜੀ ਇਹ ਵਾਲਾ ਡਿਜ਼ਾਈਨ, ਬਹੁਤ ਹੀ ਪਿਆਰਾ ਸੂਟ ਹੈ, ਤੁਸੀਂ ਵੇਖ ਸਕਦੇ ਹੋ। ਇਹਦੀ ਬਹੁਤ ਡਿਮਾਂਡ ਆਉਂਦੀ ਹੈ। ਇਸ ਤਰ੍ਹਾਂ ਸ਼ਰਟ ਦੇ ਉੱਪਰ, ਹਾਂਜੀ ਠੀਕ ਹੈ ਜੀ, ਇਹ ਤੁਸੀਂ ਵੇਖ ਸਕਦੇ ਹੋ, ਇਸ ਤਰ੍ਹਾਂ ਸ਼ਰਟ ਦੇ ਉੱਪਰ ਆਪਾਂ ਵਰਕ ਕੀਤਾ। ਬਹੁਤ ਪਿਆਰੀ ਮਸਟਰਡ ਕਲਰ ਦੀ ਸ਼ਰਟ ਹੈ। ਇਹ ਸ਼ਰਟ ਦਾ ਵਰਕ ਆ ਗਿਆ, ਦੋ ਤੁਹਾਨੂੰ ਸਕੁਅਰਸ ਨਾਲ ਇਸ ਤਰ੍ਹਾਂ ਡਿਜ਼ਾਈਨ ਜਿਹੜੇ ਮੇਰੇ ਪਾਇਆ ਹੋਇਆ ਜੀ। ਚੌਦਾਂ ਸੌ ਰੁਪਏ ਪ੍ਰਾਈਸ ਆ ਸੂਟ ਦਾ, ਗ੍ਰੀਨ ਸੂਟ ਦਾ ਪ੍ਰਾਈਸ ਜੀ ਚੌਦਾਂ ਸੌ ਰੁਪਏ। ਇਸ ਤਰ੍ਹਾਂ ਸ਼ਰਟ ਦੇ ਉੱਪਰ ਵਰਕ ਮਿਲੂਗਾ, ਇਹ ਨੈਕ ਤੇ ਵਰਕ ਆਊਗਾ ਇਸ ਤਰ੍ਹਾਂ ਜੀ। ਤੁਹਾਨੂੰ ਇਹਦੇ ਬਾਹਾਂ ਦੇ ਉੱਪਰ, ਸੌਰੀ, ਪੌਂਚਿਆਂ ਦੇ ਉੱਪਰ ਵਰਕ ਮਿਲੂਗਾ। ਮਾਊਸ ਕਲਰ 'ਚ ਕਿਹੜਾ ਕਹਿ ਰਹੇ ਹੋ ਪਿੱਛੇ ਜੀ? ਤੁਸੀਂ ਮਾਰਕ ਕਰਕੇ ਭੇਜ ਦਿਓ, ਮੈਂ ਤੁਹਾਨੂੰ ਫੋਟੋ ਭੇਜ ਦੂੰਗੀ ਉਹਦੀ। ਇਹ ਤੁਸੀਂ ਵੇਖ ਸਕਦੇ ਹੋ। ਹਾਂਜੀ, ਦਿਖਾ ਦਿੰਨੇ। ਇਸ ਤਰ੍ਹਾਂ ਨਾਲ ਬਾਟਮ ਰਹੂਗੀ ਤੇ ਨਾਲ ਇਸ ਤਰ੍ਹਾਂ ਦਾ ਦੁਪੱਟਾ ਰਹੂਗਾ। ਪੰਦਰਾਂ ਸੌ ਰੁਪਏ ਪ੍ਰਾਈਸ ਹੈ ਜੀ ਇਹ ਸੂਟ ਦਾ ਵਿਦ ਦੁਪੱਟਾ। ਕੋ ਸੁਪਰਨੈਟ ਕੋਟਾ ਡੋਰੀਏ ਦਾ ਦੁਪੱਟਾ ਹੈ, ਇਹ ਤੁਸੀਂ ਵੇਖ ਸਕਦੇ ਹੋ। ਇਸ ਤਰ੍ਹਾਂ ਪ੍ਰੋਪਰ ਲੁੱਕ ਹੈ ਜੀ ਸੂਟ ਦੀ। ਇਹਦੇ ਵਿੱਚ ਬਲੈਕ ਕਲਰ ਹੈਗਾ, ਬਰਬਰੀ ਕਾਟਨ 'ਚ ਹੈਗਾ ਨਾ ਉਹ, ਸੌਰੀ, ਉਹ 'ਚ ਹਾਂਜੀ ਹੈਗਾ ਬਲੈਕ ਕਲਰ ਉਹਦੇ ਵਿੱਚ। ਇਸ ਤਰ੍ਹਾਂ ਪ੍ਰੋਪਰ ਲੁੱਕ ਆਊਗੀ। ਪੰਦਰਾਂ ਸੌ ਰੁਪਏ ਸੂਟ ਦਾ ਪ੍ਰਾਈਸ ਰਹੂਗਾ, ਤਾਂ ਸਕਰੀਨਸ਼ਾਟ ਲੈ ਕੇ ਤੁਸੀਂ ਮੰਗਵਾ ਸਕਦੇ ਹੋ।
ਇੱਕ ਵਾਰ ਕਮੈਂਟ ਦੇ ਵਿੱਚ ਪਲੀਜ਼ ਜ਼ਰੂਰ ਰਿਸਪੌਂਸ ਕਰ ਦਿਆ ਕਰੋ, ਉਹਦੇ ਨਾਲ ਸਾਨੂੰ ਪਤਾ ਲੱਗਦਾ ਰਹਿੰਦਾ ਕਿ ਤੁਸੀਂ ਸੁਣ ਰਹੇ ਹੋ, ਐਕਟਿਵ ਹੋ। ਪਲੀਜ਼ ਰਿਸਪੌਂਸ ਕਰਦੇ ਰਿਹਾ ਕਰੋ। ਇਸ ਤਰ੍ਹਾਂ ਪੌਂਚੇ ਤੇ ਵਰਕ ਆਊਗਾ, ਇਹ ਸ਼ਰਟ ਦਾ ਵਰਕ ਹੈ ਤੇ ਇਸ ਤਰ੍ਹਾਂ ਹੈਗੀ ਹੈ ਜੀ ਦੁਪੱਟਾ। ਤਾਂ ਪੰਦਰਾਂ ਸੌ ਰੁਪਏ ਪ੍ਰਾਈਸ ਹੈ ਇਹਦਾ ਵਿਦ ਦੁਪੱਟਾ। ਸਕਰੀਨਸ਼ਾਟ ਲੈ ਕੇ ਤੁਸੀਂ ਮੰਗਵਾ ਸਕਦੇ ਹੋ। ਨੈਕਸਟ ਹੈਗਾ ਜੀ ਇਹ ਵਾਲਾ ਪ੍ਰੀਮੀਅਮ ਕੁਆਲਿਟੀ ਦੇ ਸਟੱਫ ਦੇ ਉੱਪਰ ਹੋਇਆ ਹੋਇਆ ਵਰਕ, ਸਿੰਧੀ ਵਰਕ ਵਾਲਾ ਸੂਟ ਹੈ, ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਲਾਈਨਿੰਗ ਵਾਲਾ ਫੈਬਰਿਕ ਹੈ ਜੀ, ਬਹੁਤ ਪਿਆਰਾ ਫੈਬਰਿਕ ਹੈ, ਪ੍ਰੈਸ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ, ਪਿਓਰ ਕਾਟਨ ਦਾ ਫੈਬਰਿਕ ਹੈ। ਸ਼ਰਟ ਦੇ ਉੱਪਰ ਤੁਹਾਨੂੰ ਇਸ ਤਰ੍ਹਾਂ ਇਹ ਨਿੱਕੀ ਨਿੱਕੀ ਸਿੰਧੀ, ਹਾਂਜੀ ਠੀਕ ਹੈ ਜੀ, ਪਲੀਜ਼ ਰਿਸਪੌਂਸ ਕਰਦੇ ਰਿਹਾ ਕਰੋ। ਇਸ ਤਰ੍ਹਾਂ ਸਿੰਧੀ ਦੀ ਬੂਟੀ, ਹੈਲੋ ਜੀ ਸਤਿ ਸ਼੍ਰੀ ਅਕਾਲ। ਇਸ ਤਰ੍ਹਾਂ ਸਿੰਧੀ ਦੀ ਬੂਟੀ ਹੋਈ ਹੋਈ ਹੈ ਜੀ ਵਰਕ। ਹੈਲੋ ਜੀ, ਇਸ ਤਰ੍ਹਾਂ ਹੋਇਆ ਹੋਇਆ ਜੀ ਘੇਰੇ ਦੇ ਉੱਪਰ ਵਰਕ, ਇਹ ਨਜ਼ਦੀਕ ਤੋਂ ਚੈੱਕ ਕਰ ਸਕਦੇ ਹੋ। ਇਹ ਆਪਾਂ ਘੇਰੇ ਦੇ ਉੱਪਰ ਵਰਕ ਕੀਤਾ ਹੋਇਆ। ਲੈਂਥ ਤੇ ਘੇਰਾ ਤੁਸੀਂ ਇਹ ਸੂਟ ਦਾ ਕਿੰਨਾ ਵੀ ਰੱਖ ਸਕਦੇ ਹੋ। ਹਾਂਜੀ ਦਿਖਾ ਦਿੰਦੇ ਹਾਂ, ਲੈਂਥ ਤੇ ਘੇਰਾ ਤੁਸੀਂ ਇਹ ਸੂਟ ਦਾ ਕਿੰਨਾ ਵੀ ਰੱਖ ਸਕਦੇ ਹੋ, ਨਜ਼ਦੀਕ ਤੋਂ ਚੈੱਕ ਕਰ ਸਕਦੇ ਹੋ। ਫੁੱਲ ਪੰਜ ਮੀਟਰ ਦਾ ਕੱਪੜਾ ਰਹੂਗਾ, ਬਹੁਤ ਸਿੰਪਲ ਤੇ ਸੋਬਰ ਵਰਕ ਨਾਲ ਵਰਕ ਹੋਇਆ। ਜਿਨ ਜਿਨ੍ਹਾਂ ਨੇ ਵੀ ਆਪਣੀ ਮਦਰ ਲਈ ਲੈਣਾ ਜਾਂ ਆਪਣੇ ਲਈ ਲੈਣਾ ਤਾਂ ਬਹੁਤ ਪਿਆਰਾ ਸੂਟ ਹੈ ਜੀ। ਜਿਵੇਂ ਅੱਜ ਕੱਲ੍ਹ ਸਿੰਧੀ ਦਾ ਟ੍ਰੈਂਡ ਹੈ ਤਾਂ ਬਹੁਤ ਪਿਆਰਾ ਵਰਕ ਹੋਇਆ ਹੋਇਆ ਸਿੰਧੀ ਦਾ, ਤੁਸੀਂ ਨਜ਼ਦੀਕ ਤੋਂ ਚੈੱਕ ਕਰ ਸਕਦੇ ਹੋ।
ਤੇਰਾਂ ਸੌ।
ਤੇਰਾਂ ਸੌ ਰੁਪਏ ਸੂਟ ਦਾ ਪ੍ਰਾਈਸ ਰਹੂਗਾ। ਹਾਂਜੀ, ਤੁਹਾਡੇ ਇੱਕ ਜਦੋਂ ਵੀ ਤੁਹਾਡਾ ਪਾਰਸਲ ਡਿਸਪੈਚ ਹੋ ਜਾਂਦਾ ਤਾਂ ਤੁਹਾਡੇ ਨੰਬਰ 'ਤੇ ਨਾ ਪਰਨੀਤ ਕੌਰ ਦੇ ਨੇਮ ਤੋਂ ਮੈਸੇਜ ਆਉਂਦਾ ਹੋਊਗਾ, ਤਾਂ ਪਰਨੀਤ ਕੌਰ ਨਾਮ ਮੇਰਾ ਹੈ ਜੀ, ਤਾਂ ਕਰਕੇ ਕਨਫਿਊਜ਼ ਨਾ ਹੋਇਆ ਕਰੋ ਕਿ ਇੱਕ ਪਾਰਸਲ ਤੁਸੀਂ ਗਲਤ ਨਾਮ 'ਤੇ ਭੇਜਤਾ, ਤਾਂ ਅਸੀਂ ਉਹ ਪਾਰਸਲ ਮੇਰੇ ਨਾਮ ਤੋਂ ਹੀ ਆਉਂਦਾ ਤੁਹਾਨੂੰ। ਤੇਰਾਂ ਸੌ ਰੁਪਏ ਪ੍ਰਾਈਸ ਸੀ ਜੀ ਪਿਛਲੇ ਸੂਟ ਦਾ। ਬਾਕੀ ਜੋ ਮੈਂ ਬਰਬਰੀ ਦੇ ਵਿੱਚ ਦਿਖਾਇਆ ਸੀ ਉਹਦੇ ਵਿੱਚ ਤੁਹਾਨੂੰ ਬਲੈਕ ਕਲਰ ਮਿਲ ਜੂਗਾ। ਜਿਹੜੇ ਕਸਟਮਰ ਬਲੈਕ ਕਲਰ ਦਾ ਕਹਿ ਰਹੇ ਸੀ, ਦੇਖ ਸਕਦੇ ਹੋ ਇਸ ਤਰ੍ਹਾਂ ਦਾ ਤੁਹਾਨੂੰ ਬਲੈਕ ਕਲਰ ਮਿਲ ਜੂ, ਤੁਸੀਂ ਇਹ ਬਾਏ ਕਰ ਸਕਦੇ ਹੋ। ਤੇ ਨਾਲ ਮਸਲੀਨ ਦੀ ਬਾਟਮ ਰਹੂਗੀ, ਇਸ ਤਰ੍ਹਾਂ ਮਸਲੀਨ ਦੀ, ਪਿਓਰ ਮਸਲੀਨ ਦੀ ਬਾਟਮ ਹੈ। ਇਸ ਤਰ੍ਹਾਂ ਹੈਗੀ ਹੈ ਜੀ ਸ਼ਰਟ ਬਰਬਰੀ ਦੀ। ਤਾਂ ਸਕਰੀਨਸ਼ਾਟ ਲੈ ਕੇ ਤੁਸੀਂ ਮੰਗਵਾ ਸਕਦੇ ਹੋ।
ਲੜਦਾ ਨਹੀਂ, ਚੁੱਭਦਾ ਨਹੀਂ।
ਲੜਦਾ ਨਹੀਂ, ਚੁੱਭਦਾ ਨਹੀਂ, ਬਹੁਤ ਸੋਹਣਾ ਫੈਬਰਿਕ ਹੈ ਬਰਬਰੀ ਦਾ। ਬਲੈਕ ਦੇ ਵਿੱਚ ਤੁਹਾਨੂੰ ਇਹ ਵਾਲਾ ਪ੍ਰਿੰਟ ਵੀ ਮਿਲ ਜੂਗਾ। ਹਾਂਜੀ ਹੋ ਜਾਏਗਾ ਜੀ ਵਰਕ ਜਿਸ ਤਰ੍ਹਾਂ ਦਾ ਤੁਸੀਂ ਕਹੋਗੇ। ਤੁਸੀਂ ਵੇਖ ਸਕਦੇ ਹੋ ਇਸ ਤਰ੍ਹਾਂ ਬਲੈਕ ਦੇ ਵਿੱਚ ਤੁਹਾਨੂੰ ਇਹ ਵਾਲਾ ਵੀ ਮਿਲ ਜੂਗਾ। ਬਹੁਤ ਪਿਆਰਾ ਸੂਟ ਹੋਇਆ ਹੋਇਆ ਜੀ ਰੈਡੀ, ਇਹਦੇ ਨਾਲ ਵੀ ਮਸਲੀਨ ਦੀ ਬਾਟਮ ਰਹੂਗੀ। ਸਕਰੀਨਸ਼ਾਟ ਲੈ ਕੇ ਤੁਸੀਂ ਮੰਗਵਾ ਸਕਦੇ ਹੋ। ਅਗਰ ਇਹਦੇ ਉੱਪਰ ਵਰਕ ਪੰਦਰਾਂ ਸੌ ਰੁਪਏ ਵਿਦ ਸ਼ਿਪਿੰਗ,
ਮੈਂ ਕਰਾਂਗੇ ਕੱਲ੍ਹ ਨੂੰ ਵੀਡੀਓ ਵਿੱਚ ਦਿਖਾਵਾਂਗੇ।
ਪੰਦਰਾਂ ਸੌ ਰੁਪਏ ਵਿਦ ਸ਼ਿਪਿੰਗ। ਅਗਰ ਵਿਜ਼ਿਟ ਕਰਕੇ ਲੈਣਾ ਤਾਂ ਚੌਦਾਂ ਸੌ ਰੁਪਏ ਦਾ ਜੀ ਇਹ ਸੂਟ। ਤਾਂ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਮੰਗਵਾ ਸਕਦੇ ਹੋ, ਬਹੁਤ ਪਿਆਰਾ ਸੂਟ ਹੈ। ਨੈਕਸਟ ਹੈਗਾ ਜੀ ਬਲੈਕ ਕਲਰ ਦੇ ਵਿੱਚ ਬਹੁਤ ਹੀ ਪਿਆਰਾ ਸੂਟ, ਕਾਵੀਏ ਦਾ ਡਿਜ਼ਾਈਨ ਹੋਇਆ ਹੋਇਆ, ਬਹੁਤ ਸੋਹਣਾ ਡਿਜ਼ਾਈਨ ਹੋਇਆ ਹੋਇਆ ਜੀ ਸੂਟ ਦੇ ਉੱਪਰ। ਇਸ ਤਰ੍ਹਾਂ ਬਲੈਕ ਕਲਰ ਨਾ ਪ੍ਰੋਪਰ ਕੈਮਰਾ ਦੇ ਵਿੱਚ ਸ਼ੋ ਨਹੀਂ ਹੁੰਦਾ, ਇਹ ਤੁਸੀਂ ਵੇਖ ਸਕਦੇ ਹੋ। ਇਸ ਤਰ੍ਹਾਂ ਘੇਰੇ ਦੇ ਉੱਪਰ ਵਰਕ ਹੋਇਆ ਹੋਇਆ ਜੀ, ਪ੍ਰੋਪਰ ਪਿਓਰ ਬਲੈਕ ਕਲਰ ਆ, ਜ਼ੈਡ ਬਲੈਕ ਕਹਿ ਦਿੰਦੇ ਆ ਜਿਹਨੂੰ ਆਪਾਂ। ਇਸ ਤਰ੍ਹਾਂ ਕਾਵੀਏ ਦਾ ਡਿਜ਼ਾਈਨ ਹੋਇਆ ਹੋਇਆ, ਇਹ ਥ੍ਰੈਡ ਨਾਲ ਵਰਕ ਹੋਇਆ, ਫਲਾਵਰਸ ਬਣੇ ਹੋਏ ਆ, ਇਹ ਕਾਵੀਆ ਲੱਗਿਆ ਹੋਇਆ ਜੀ। ਸੇਮ ਤੁਹਾਨੂੰ, ਹਾਂਜੀ ਜਿਹੜਾ ਨੰਬਰ ਮੈਂਸ਼ਨ ਕੀਤਾ ਹੋਇਆ ਇਸ ਨੰਬਰ ਦੇ ਉੱਪਰ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਕਿ ਇਹ ਵਾਲਾ ਸੂਟ ਮੇਰਾ ਸਾਈਡ 'ਤੇ ਰੱਖ ਦਿਓ, ਤਾਂ ਅਸੀਂ ਉਹ ਤੁਹਾਡਾ ਸਾਈਡ 'ਤੇ ਰੱਖ ਦੇਵਾਂਗੇ। ਇਸ ਤਰ੍ਹਾਂ ਪੌਂਚੇ ਤੇ ਬਾਹਾਂ 'ਤੇ ਹਾਂਜੀ, ਜੋ ਮੇਰੇ ਪਾਇਆ ਹੋਇਆ ਹੋਰ ਕਲਰ ਹੈ, ਉਹ ਦਿਖਾ ਦਿੰਦੇ ਹਾਂ ਤੁਹਾਨੂੰ। ਦਿਓ ਇਹਦੇ ਵਿੱਚ ਇਸ ਤਰ੍ਹਾਂ ਪੌਂਚੇ ਤੇ ਬਾਹਾਂ ਤੇ ਕਾਵੀ ਵਾਲਾ ਡਿਜ਼ਾਈਨ ਆਊਗਾ ਜੀ। ਤੇਰਾਂ ਸੌ ਰੁਪਏ ਪ੍ਰਾਈਸ ਹੈ ਇਹਦਾ ਵਿਦਆਊਟ ਦੁਪੱਟਾ ਸੂਟ ਦਾ, ਜਿਹੜਾ ਬਲੈਕ ਵਾਲਾ।
ਦੁਪੱਟੇ ਨਾਲ ਹੀ ਦੇਵਾਂਗਾ, ਉਹ ਤਾਂ ਦੁਪੱਟਾ ਬਣਿਆ ਹੋਇਆ।
ਇਸ ਤਰ੍ਹਾਂ ਨਾਲ ਇਹਦੇ ਨਾਲ ਆਊਗਾ ਚਨੌਨ ਦਾ ਦੁਪੱਟਾ। ਇਹ ਦੇਖ ਸਕਦੇ ਹੋ ਤੁਸੀਂ, ਕੰਪਿਊਟਰਾਈਜ਼ ਡਾਈ ਕਰਵਾਈ ਹੋਈ ਹੈ। ਮੈਂ ਪ੍ਰੋਪਰ ਤੁਹਾਨੂੰ ਦਿਖਾ ਦਿੰਨੀ ਆ। ਇਹ ਤੁਸੀਂ ਵੇਖ ਸਕਦੇ ਹੋ, ਪਿਓਰ ਚਨੌਨ ਦਾ ਇਸ ਤਰ੍ਹਾਂ ਸਟਾਰਸ ਵਾਲਾ ਬਹੁਤ ਸੋਹਣਾ ਹੋਇਆ ਹੋਇਆ ਦੁਪੱਟਾ ਰੈਡੀ।
ਉੱਨੀ ਸੌ ਰੁਪਏ।
ਕਿੱਥੇ ਗਿਆ? ਇਸ ਤਰ੍ਹਾਂ ਦੁਪੱਟਾ ਆ ਜਾਏਗਾ ਜੀ, ਇਹ ਤੁਸੀਂ ਵੇਖ ਸਕਦੇ ਹੋ। ਇਹ ਦੁਪੱਟਾ ਹੈ, ਇਸ ਤਰ੍ਹਾਂ ਸੂਟ ਦੀ ਲੁੱਕ ਆ ਜਾਏਗੀ। ਘੇਰੇ ਦੀ ਵਰਕ ਮੈਂ ਤੁਹਾਨੂੰ ਦਿਖਾਈ ਦਿੱਤਾ, ਇਸ ਤਰ੍ਹਾਂ ਘੇਰੇ ਦੇ ਉੱਪਰ ਵਰਕ ਕੀਤਾ। ਇਹ ਹੈਗੀ ਹੈ ਜੀ ਦੁਪੱਟੇ ਦੀ ਲੁੱਕ। ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੰਗਵਾ ਸਕਦੇ ਹੋ। ਵਿਦ ਦੁਪੱਟੇ ਦਾ ਪ੍ਰਾਈਸ ਕਿੰਨਾ ਹੈ?
ਉੱਨੀ ਸੌ ਰੁਪਏ ਵਧੀਆ ਚਲਾਉਂਦਾ।
ਤੇਰਾਂ ਸੌ,
ਹਾਂ, ਉੱਨੀ ਸੌ ਹੈ ਤਾਂ ਦੁਪੱਟਾ।
ਉੱਨੀ ਸੌ ਰੁਪਏ ਪ੍ਰਾਈਸ ਹੈ ਜੀ ਇਹਦਾ ਵਿਦ ਦੁਪੱਟਾ। ਹਾਂਜੀ, ਜਿਹੜਾ WhatsApp number pin ਕੀਤਾ ਹੋਇਆ, ਉਹਦੇ ਉੱਪਰ ਤੁਸੀਂ ਮੈਸੇਜ ਕਰਕੇ, ਫੋਟੋ ਸੈਂਡ ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਇਹ ਦੇਖ ਸਕਦੇ ਹੋ, ਇਸ ਤਰ੍ਹਾਂ ਡਾਈ ਹੋਈ ਹੋਈ ਹੈ, ਚਨੌਨ ਦਾ ਦੁਪੱਟਾ ਹੈ ਜੀ। ਸਟੱਫ ਇਹ ਵਾਲਾ ਹੈਗਾ ਸਟੱਫ ਜਾਰਜੱਟ ਤੇ ਦੁਪੱਟਾ ਚਨੌਨ ਦਾ।
ਵਿਸਕੋਸ।
ਵਧੀਆ ਪਾਰਟੀ ਵੇਅਰ ਸੂਟ ਹੈ। ਤਾਂ ਤੁਸੀਂ ਜਿਵੇਂ ਗਰਮੀਆਂ ਦੇ ਵਿੱਚ, ਹਾਂਜੀ ਠੀਕ ਹੈ, ਮੈਂ ਸਾਈਡ ਤੇ ਰੱਖ ਦਿੰਦੀ ਹਾਂ ਤੁਹਾਡਾ ਇਹ ਸੂਟ। ਬਸ ਤੁਸੀਂ ਮੈਸੇਜ ਕਰ ਦਿਓ WhatsApp ਤੇ, ਪਾਪਾ ਦੇਖ ਰਹੇ ਨੇ।
ਬਾਰਾਂ ਸੌ। ਹੂੰ।
ਸਟੱਫ ਜਾਰਜੱਟ ਦਾ ਸੀ ਜੀ ਇਹ ਸੂਟ ਦਾ। ਜਿਹੜਾ ਮੇਰੇ ਪਾਇਆ ਹੋਇਆ ਹੋਰ ਕਲਰ ਦਿਖਾ ਦਿੰਦੇ ਆ ਜੀ ਤੁਹਾਨੂੰ। ਮਮਾ ਦਿਓ ਇਹ ਕਲਰ। ਨੈਕਸਟ ਹੈਗਾ ਜੀ ਇਸ ਤਰ੍ਹਾਂ ਰੈੱਡ ਕਲਰ ਦਾ ਸੂਟ ਹੋਇਆ ਹੋਇਆ ਰੈਡੀ ਫਿਓਨਾ ਸਟੱਫ ਦੇ ਵਿੱਚ। ਨੈਕ ਦੇ ਉੱਪਰ ਵੀ ਸ਼ੇਪ ਇਸ ਤਰ੍ਹਾਂ ਵਰਕ ਹੋਇਆ ਹੋਇਆ ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਪੈਨਲਸ ਆਉਣਗੇ ਸ਼ਰਟ ਦੇ ਉੱਪਰ। ਇਹ ਪੌਂਚੇ ਤੇ ਬਾਹਾਂ ਤੇ ਤੁਹਾਨੂੰ ਵਰਕ ਮਿਲੂਗਾ। ਬਾਰਾਂ ਸੌ ਰੁਪਏ ਦਾ ਪ੍ਰਾਈਸ ਹੈ। ਫਿਓਨਾ ਦਾ ਸਟੱਫ ਹੈ, ਬਲ ਨਹੀਂ ਪੈਂਦੇ। ਪੰਜ ਮੀਟਰ ਕੱਪੜਾ ਹੋਊਗਾ। ਗਰਮੀਆਂ ਦੇ ਵਿੱਚ ਜਿਵੇਂ ਕਿਸੇ ਨੇ ਲੜਕੀ ਨੇ ਆਪਣੀ ਵੈਡਿੰਗ ਲਈ ਵੀ ਜਾਂ ਕਿਵੇਂ ਵੀ ਲੈਣਾ ਤਾਂ ਬਹੁਤ ਪਿਆਰਾ ਸੂਟ ਹੈ। ਤਿੱਲੇ ਨਾਲ ਵਰਕ ਹੋਇਆ ਹੋਇਆ ਜੀ। ਬਾਰਾਂ ਸੌ ਰੁਪਏ ਪ੍ਰਾਈਸ ਰਹੂਗਾ। ਸਕਰੀਨਸ਼ਾਟ ਲੈ ਕੇ ਤੁਸੀਂ ਮੰਗਵਾ ਸਕਦੇ ਹੋ।
ਬਾਰਾਂ ਸੌ ਰੁਪਏ।
ਇਹ ਕਿਵੇਂ ਸਟੱਫ ਕਿਹੜਾ ਇਹ?
ਤੇਰਾ ਦੇ ਨਾਲ ਚਿੱਟਾ ਸੂਟ ਜੋਰਜੱਟ ਹੈ।
ਇਹ ਦਿਖਾਇਆ ਸੀ। ਇਹ ਨੈਕਸਟ ਹੈਗਾ ਜੀ ਇਸ ਤਰ੍ਹਾਂ ਜਾਰਜੱਟ ਦੇ ਵਿੱਚ ਬਹੁਤ ਸਿੰਪਲ ਤੇ ਸੋਬਰ ਕਢਾਈ ਨਾਲ ਆਪਾਂ ਵਰਕ ਕੀਤਾ ਹੋਇਆ ਸੂਟ। ਇਹ ਦੇਖ ਸਕਦੇ ਹੋ, ਇਸ ਤਰ੍ਹਾਂ ਤੁਹਾਨੂੰ ਘੇਰੇ ਦੇ ਉੱਪਰ ਵਰਕ ਮਿਲੂਗਾ। ਬਹੁਤ ਹੀ ਪਿਆਰੀ ਜਾਰਜੱਟ, ਝਿਲਮਿਲ ਜਾਰਜੱਟ ਤੁਸੀਂ ਵੇਖ ਸਕਦੇ ਹੋ। ਇਸ ਤਰ੍ਹਾਂ ਦੀ ਜਾਰਜੱਟ ਆ, ਬਹੁਤ ਹੀ ਸੋਹਣਾ ਫੈਬਰਿਕ ਆ। ਤੇ ਘੇਰੇ ਦੇ ਉੱਪਰ ਇਸ ਤਰ੍ਹਾਂ ਆਪਾਂ ਡਿਫਰੈਂਟ ਡਿਫਰੈਂਟ ਥ੍ਰੈਡ ਨਾਲ ਵਰਕ ਕੀਤਾ ਹੋਇਆ, ਪੌਂਚੇ ਦੇ ਉੱਪਰ ਵਰਕ ਕੀਤਾ ਹੋਇਆ ਤੇ ਬਾਹਾਂ ਦੇ ਉੱਪਰ ਵਰਕ ਕੀਤਾ। ਬਹੁਤ ਪਿਆਰਾ ਸੂਟ ਹੈ ਜੀ। ਸਕਰੀਨਸ਼ਾਟ ਲੈ ਕੇ ਮੰਗਵਾ ਸਕਦੇ ਹੋ। ਬਾਰਾਂ ਸੌ ਰੁਪਏ ਦਾ ਪ੍ਰਾਈਸ ਹੈ। ਬਾਰਾਂ ਸੌ ਰੁਪਏ ਸੂਟ ਦਾ ਪ੍ਰਾਈਸ ਰਹੂਗਾ। ਤਾਂ ਸਕਰੀਨਸ਼ਾਟ ਲੈ ਕੇ ਮੰਗਵਾ ਸਕਦੇ ਹੋ ਜੀ ਤੁਸੀਂ। ਗ੍ਰੀਨ ਜਿਹੜਾ ਮੇਰੇ ਵੇਅਰ ਕੀਤਾ ਹੋਇਆ ਸੀ, ਉਹ ਵਾਲਾ ਕਹਿ ਰਹੇ ਹੋ ਤੁਸੀਂ? ਇਹ ਦੇਖ ਸਕਦੇ ਹੋ, ਬਾਰਾਂ ਸੌ ਰੁਪਏ ਪ੍ਰਾਈਸ ਆਊਗਾ ਜੀ। ਘੇਰੇ ਦੇ ਉੱਪਰ ਇਸ ਤਰ੍ਹਾਂ ਵਰਕ ਕੀਤਾ ਹੋਇਆ ਤੇ ਇਹ ਪੌਂਚੇ ਤੇ ਬਾਹਾਂ ਦਾ ਵਰਕ ਹੈ।
ਬਹੁਤ ਪਿਆਰਾ ਸੂਟ ਹੋਇਆ ਹੋਇਆ ਰੈਡੀ, ਨਾਲ tie and dye single dye ਦਾ ਦੁਪੱਟਾ। ਚੌਦਾਂ ਸੌ ਰੁਪਏ ਪ੍ਰਾਈਸ ਹੈ ਜੀ। ਨਾਲ ਸਿੰਗਲ ਡਾਈ ਦਾ ਦੁਪੱਟਾ ਤੁਸੀਂ, ਟਾਈ ਐਂਡ ਡਾਈ ਦਾ ਦੁਪੱਟਾ ਤੁਸੀਂ ਕਿਵੇਂ ਵੀਅਰ ਕਰ ਸਕਦੇ ਹੋ। ਵਰਕ ਦੇਖ ਸਕਦੇ ਹੋ, ਬਹੁਤ ਸੋਹਣਾ ਵਰਕ ਹੋਇਆ ਹੋਇਆ ਹੈ। ਅਗਰ ਤੁਹਾਡਾ ਕੋਈ ਕੁਐਸਚਨ ਹੁੰਦਾ, ਤੁਸੀਂ ਆਪਣਾ ਕੁਐਸਚਨ ਵੀ ਨਾਲ ਨਾਲ ਪੁੱਛ ਸਕਦੇ ਹੋ। ਨੈਕਸਟ ਹੈਗਾ ਜੀ ਇਹ ਵਾਲਾ ਸੂਟ, ਪੈਨਲਸ ਵਰਕ ਦੇ ਵਿੱਚ
ਪੰਦਰਾਂ ਫਿਰ ਬਾਅਦ ਚ ਕਰ ਲਿਓ।
ਆਫਰ ਲਗਾਇਆ ਹੋਇਆ ਜੀ, ਤੁਸੀਂ ਵੇਖ ਸਕਦੇ ਹੋ। ਇਸ ਤਰ੍ਹਾਂ ਸ਼ਰਟ ਦੇ ਉੱਪਰ ਵਰਕ ਹੋਇਆ ਹੋਇਆ, ਦੋ ਪੈਨਲਸ ਬਣੇ ਹੋਏ ਆ, ਬਾਜੂ ਦੇ ਉੱਪਰ ਆਊਗਾ। ਹਜ਼ਾਰ ਰੁਪਏ ਸੂਟ ਦਾ ਪ੍ਰਾਈਸ ਰਹੂਗਾ, ਸ਼ਿਪਿੰਗ ਫ੍ਰੀ ਰਹੂਗੀ। ਇਹ ਤੁਸੀਂ ਨਜ਼ਦੀਕ ਤੋਂ ਚੈੱਕ ਕਰ ਸਕਦੇ ਹੋ। ਇਸ ਤਰ੍ਹਾਂ ਦੋ ਪੈਨਲਸ ਆਉਣਗੇ। ਲੈਂਥ ਤੇ ਘੇਰਾ ਤੁਸੀਂ ਇਹਦਾ ਕਿੰਨਾ ਵੀ ਰੱਖ ਸਕਦੇ ਹੋ। ਫੁੱਲ ਪੰਜ ਮੀਟਰ ਕਾਟਨ ਦਾ ਸੂਟ ਮਿਲੂਗਾ। ਪਿਕਚਰ ਵੀ ਤੁਸੀਂ ਸਾਡੇ ਤੋਂ ਮੰਗਵਾ ਸਕਦੇ ਹੋ। ਇਹ ਵੇਖ ਸਕਦੇ ਹੋ, ਬਹੁਤ ਪਿਆਰਾ ਸੂਟ ਬਣਿਆ ਹੋਇਆ ਜੀ। ਪੰਜ ਮੀਟਰ ਇਹਦਾ ਕੱਪੜਾ ਆਊਗਾ। ਨਜ਼ਦੀਕ ਤੋਂ ਚੈੱਕ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ। ਇਸ ਤਰ੍ਹਾਂ ਵਰਕ ਹੋਇਆ ਹੋਇਆ, ਸੇਮ ਹੀ ਵਰਕ ਬਾਜੂ ਤੇ ਮਿਲੂਗਾ। ਹਾਂਜੀ, ਹੋ ਜਾਏਗਾ ਜੀ ਰੈਡੀ। ਜਿਹੜਾ ਮੇਰੇ ਪਾਇਆ ਹੋਇਆ ਤੇ ਚੌਦਾਂ ਸੌ ਰੁਪਏ ਪ੍ਰਾਈਸ ਹੈ। ਇਹ 'ਚ ਕਲਰ ਦੇ ਦਿਓ ਮੈਨੂੰ।
ਇਹਦੇ ਨਾਲ ਦੀ ਹੈ ਥੋੜਾ ਜਿਹਾ।
ਠੀਕ ਹੈ, ਹਜ਼ਾਰ ਰੁਪਏ ਦਾ ਪ੍ਰਾਈਸ ਹੈ ਜੀ ਸੂਟ ਦਾ। ਸਕਰੀਨਸ਼ਾਟ ਲੈ ਕੇ ਮੰਗਵਾ ਸਕਦੇ ਹੋ ਤੁਸੀਂ। ਜੋ ਮੇਰੇ ਵੀਅਰ ਕੀਤਾ ਹੋਇਆ, ਬਸ ਇਹ 'ਚ ਥੋੜੀ ਜਿਹੀ ਡਾਰਕ ਸ਼ੇਡ ਹੈਗੀ ਹੈ ਜੀ ਅਵੇਲੇਬਲ। ਇਹ ਤੁਸੀਂ ਵੇਖ ਸਕਦੇ ਹੋ। ਹਾਂਜੀ, ਤੁਸੀਂ ਮੈਸੇਜ ਕਰ ਦਿਓ, ਅਸੀਂ ਤੁਹਾਨੂੰ ਦੱਸ ਦਾਂਗੇ। ਇਸ ਹੈਲੋ ਜੀ, ਇਸ ਤਰ੍ਹਾਂ ਸੂਟ ਬਣਿਆ ਹੋਇਆ, ਜਿਸ ਤਰ੍ਹਾਂ ਮੇਰੇ ਪਾਇਆ ਹੋਇਆ, ਇਹ 'ਚ ਤੁਹਾਨੂੰ ਡਾਰਕ ਕਲਰ ਮਿਲ ਜੂਗਾ। ਇਹ ਤੁਸੀਂ ਵੇਖ ਸਕਦੇ ਹੋ। ਇਸ ਤਰ੍ਹਾਂ ਘੇਰੇ ਦੇ ਨਜ਼ਦੀਕ ਤੋਂ ਚੈੱਕ ਕਰ ਸਕਦੇ ਹੋ ਵਰਕ ਇਸ ਤੇ ਇਸ ਤਰ੍ਹਾਂ ਬਾਹਾਂ ਤੇ ਹੋਇਆ ਹੋਇਆ ਜੀ। ਬਹੁਤ ਪਿਆਰਾ ਸੂਟ ਹੈ। ਨਹੀਂ, ਇਸ ਵਿੱਚ ਬਸ ਆ ਦੋ ਕਲਰਸ ਹੀ ਨੇ। ਇਹਨਾਂ ਦੋ ਕਲਰਸ ਤੋਂ ਤੁਸੀਂ ਕੋਈ ਵੀ ਕਲਰ ਮੰਗਵਾ ਸਕਦੇ ਹੋ। ਹਾਂਜੀ, ਤੁਸੀਂ ਦੁਬਾਰਾ ਤੋਂ ਮੈਸੇਜ ਕਰ ਦਿਓ, ਹੁਣੇ ਮੈਸੇਜ ਕਰ ਦਿਓ, ਹੁਣੇ ਤੁਹਾਡਾ ਰਿਪਲਾਈ ਕਰ ਦੇਵਾਂਗੇ ਅਸੀਂ। ਸੌਰੀ ਅਗਰ ਰਿਪਲਾਈ ਨਹੀਂ ਹੋ ਪਾਇਆ, ਪਰ ਅਸੀਂ ਤੁਹਾਡਾ ਰਿਪਲਾਈ ਕਰ ਦੇਵਾਂਗੇ। ਸਕਰੀਨਸ਼ਾਟ ਲੈ ਕੇ ਤੁਸੀਂ ਮੰਗਵਾ ਸਕਦੇ ਹੋ ਜੀ। ਹਾਂਜੀ, ਇਹ ਲਾਈਵ ਨੂੰ ਅਸੀਂ ਸੇਵ ਕਰ ਦਾਂਗੇ। WhatsApp ਤੇ ਰਿਪਲਾਈ ਕਰਦੇ ਹਾਂ ਜੀ, ਕਿਉਂਕਿ ਮੈਸੇਜ ਕਾਫੀ ਜ਼ਿਆਦਾ ਹੁੰਦੇ ਨੇ। ਤੇ ਚੌਦਾਂ ਸੌ ਰੁਪਏ ਪ੍ਰਾਈਸ ਜਿਹੜੇ ਮੇਰੇ ਪਾਇਆ ਹੋਇਆ।
ਜੇ ਨਹੀਂ ਰਿਪਲਾਈ ਹੁੰਦਾ, ਤੁਸੀਂ ਫੋਨ ਕਰ ਲਿਆ ਕਰੋ।
ਤੁਸੀਂ ਫੋਨ ਕਰ ਲਿਆ ਕਰੋ। ਅਗਰ ਕਈ ਵਾਰ ਬਾਈ ਚਾਂਸ ਨਹੀਂ ਰਿਪਲਾਈ ਹੁੰਦਾ ਤਾਂ ਫੋਨ ਕਰਦੇ ਜਾਇਆ ਕਰੋ।
ਕਰਦੇ ਜਾਇਆ ਕਰੋ, ਨਿੱਕਾ ਫੋਨ ਚੱਕਦੇ ਆ ਨਾ।
ਇਹ ਤੁਸੀਂ ਵੇਖ ਸਕਦੇ ਹੋ। ਹਾਂਜੀ, ਪਿਛਲੇ ਸੂਟ ਦਾ ਪ੍ਰਾਈਸ ਜਿਹੜਾ ਮੇਰੇ ਪਾਇਆ ਹੋਇਆ, ਚੌਦਾਂ ਸੌ ਰੁਪਏ ਪ੍ਰਾਈਸ ਹੈ ਜੀ ਸੂਟ ਦਾ। ਜਿਵੇਂ ਇਸ ਤਰ੍ਹਾਂ ਦਾ ਦੁਪੱਟਾ, ਇਹ ਆਪਾਂ ਗੁਰਮੁਖੀ ਲਿਪੀ ਦੇ ਵਿੱਚ ਦੁਪੱਟਾ ਰੈਡੀ ਕੀਤਾ, ਤੁਸੀਂ ਵੇਖ ਸਕਦੇ ਹੋ। ਤਾਂ ਇਹ ਅਗਰ ਤੁਸੀਂ ਦੁਪੱਟਾ ਮੰਗਵਾਉਣਾ, ਦੁਪੱਟਾ ਮੰਗਵਾ ਸਕਦੇ ਹੋ ਜੀ। ਹੈਂਡ ਪੇਂਟ ਵਾਲੇ ਸੂਟ ਵੀ ਲੈ ਕੇ ਆਵਾਂਗੇ। ਇਸ ਤਰ੍ਹਾਂ ਦਾ ਰਾਇਲ ਬਲੂ ਕਲਰ ਦਾ ਦੁਪੱਟਾ, ਇਹ ਤੁਸੀਂ ਵੇਖ ਸਕਦੇ ਹੋ। ਇਸ ਤਰ੍ਹਾਂ ਗੁਰਮੁਖੀ ਲਿਪੀ ਨਾਲ ਵਰਕ ਹੋਇਆ ਹੋਇਆ ਜੀ ਇਹਦੇ ਉੱਪਰ, ਤੇ ਫੋਰ ਸਾਈਡ ਤੁਹਾਨੂੰ ਕੱਟ ਵਰਕ ਮਿਲੂਗਾ। ਬਹੁਤ ਪਿਆਰਾ ਦੁਪੱਟਾ ਹੈ, ਇਹ ਦੇਖ ਸਕਦੇ ਹੋ ਤੁਸੀਂ। ਨਾਲ ਪਲੇਨ ਸੂਟ ਹੈ, ਜਿਵੇਂ ਅੱਗੇ ਤੀਆਂ ਦਾ ਫੰਕਸ਼ਨ ਆਊਗਾ ਤਾਂ ਉਸ ਤਰ੍ਹਾਂ ਤੁਸੀਂ ਕਿਵੇਂ ਵੀ ਇਹਨੂੰ ਵੀਅਰ ਕਰ ਸਕਦੇ ਹੋ। ਬਹੁਤ ਪਿਆਰਾ ਸੂਟ ਹੈ। ਵਰਕ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਆਪਾਂ ਇਹਦੇ ਉੱਪਰ ਵਰਕ ਕੀਤਾ ਹੋਇਆ ਜੀ ਦੁਪੱਟੇ ਦੇ ਉੱਪਰ। Thank you ਜੀ। ਇਸ ਤਰ੍ਹਾਂ ਦੁਪੱਟੇ ਤੇ ਬਹੁਤ ਸੋਹਣਾ ਵਰਕ ਹੋਇਆ ਹੋਇਆ, ਆਸ-ਪਾਸ ਤੁਹਾਨੂੰ ਫੋਰ ਸਾਈਡ ਕੱਟ ਵਰਕ ਮਿਲੂਗਾ। ਪ੍ਰਾਈਸ ਇਹਦਾ
ਛੇ ਸੌ ਰੁਪਇਆ।
ਛੇ ਸੌ ਰੁਪਏ ਇਹਦਾ ਪ੍ਰਾਈਸ ਰਹੂਗਾ, ਤਾਂ ਤੁਸੀਂ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਇੱਕ ਪੀਸ ਇਹਦੇ ਵਿੱਚ ਆਪਣੇ ਕੋਲ ਰੈਡੀ ਹੈ, ਤਾਂ ਛੇ ਸੌ, ਹੋਰ ਦੋ ਤਿੰਨ ਪੀਸ ਹੋਰ ਵੀ ਨੇ, ਤਾਂ ਛੇ ਸੌ ਰੁਪਏ ਇੱਕੋ ਪੀਸ ਦੇ ਵਿੱਚ ਰੈਡੀ ਹੈ।
ਇੱਕੋ ਹੀ ਪੀਸ ਆ।
ਘੇਰਾ ਉਹਦਾ ਤੁਸੀਂ ਕਿੰਨਾ ਵੀ ਰੱਖ ਸਕਦੇ ਹੋ ਜੀ, ਜਿੰਨਾ ਚਾਹੋਗੇ ਉਨਾ ਘੇਰਾ ਤੁਸੀਂ ਰੱਖ ਸਕਦੇ ਹੋ ਸੂਟ ਦਾ। ਨਹੀਂ ਜੀ, ਇਹਦੇ ਵਿੱਚ ਸਿਰਫ ਇੱਕ ਰਾਇਲ ਬਲੂ ਕਲਰ ਹੀ ਰੈਡੀ ਹੋਇਆ, ਕਿਉਂਕਿ ਇਹ ਕਲਰ ਬਹੁਤ ਪਿਆਰਾ ਲੱਗਦਾ ਵੀਅਰ ਕੀਤਾ ਹੋਇਆ। ਬਾਕੀ ਇਹ ਤੁਸੀਂ ਸਕਰੀਨਸ਼ਾਟ।
ਇਹ ਕਿਸੇ ਕਸਟਮਰ ਨੇ ਕਰਵਾਇਆ ਸੀ, ਫਿਰ ਆਪਾਂ ਨੇ ਇੱਕ ਹੋਰ ਐਕਸਟਰਾ ਕਰ ਲਿਆ ਸੀ।
ਹਾਂਜੀ, ਵੈਸੇ ਇੱਕ ਕਸਟਮਰ ਨੇ ਕਰਵਾਇਆ ਸੀ, ਅਸੀਂ ਉਹਦੇ ਨਾਲ ਆਪਣਾ ਵੀ ਇੱਕ ਦੁਪੱਟਾ ਐਡ ਕਰਤਾ ਸੀਗਾ, ਤਾਂ ਕਰਕੇ ਅਸੀਂ ਲੈ ਕੇ ਆਏ ਹਾਂ ਦੁਪੱਟਾ। ਜਿਵੇਂ ਤੀਆਂ ਦੇ ਫੰਕਸ਼ਨ 'ਤੇ ਜਾਂ ਕਿਸੇ ਵੀ ਫੰਕਸ਼ਨ 'ਤੇ ਤੁਸੀਂ ਪਵਾਉਣਾ ਤਾਂ ਬਹੁਤ ਸੋਹਣਾ ਲੱਗਦਾ, ਬਹੁਤ ਸੋਹਣਾ ਵਰਕ ਹੋਇਆ ਹੋਇਆ ਇਹਦੇ ਉੱਪਰ। ਕਲਰ ਤੁਸੀਂ ਵੇਖ ਸਕਦੇ ਹੋ, ਇਸ ਤਰ੍ਹਾਂ ਬਹੁਤ ਅਲੱਗ-ਅਲੱਗ ਆਪਾਂ ਥ੍ਰੈਡ ਨਾਲ ਇਹਦੇ ਉੱਪਰ ਵਰਕ ਕੀਤਾ ਹੋਇਆ। ਹੈਲੋ ਜੀ, ਤਾਂ ਸਕਰੀਨਸ਼ਾਟ ਲੈ ਕੇ ਤੁਸੀਂ ਜਲਦੀ ਜਲਦੀ ਮੰਗਵਾ ਸਕਦੇ ਹੋ ਆਪਣਾ ਸੂਟ।
ਹਾਂ, ਸਾਢੇ ਅੱਠ ਸੌ। ਥੋੜਾ ਜਿਹਾ
ਨੈਕਸਟ ਹੈਗਾ ਜੀ ਹੈ ਹੈਂਡ ਪੇਂਟ ਵਾਲਾ ਸੂਟ, ਇਸ ਤਰ੍ਹਾਂ ਵਰਕ ਹੋਇਆ ਹੋਇਆ। ਹਾਂਜੀ, ਦੁਬਾਰਾ ਹੁਣੇ ਮੈਸੇਜ ਕਰ ਦਿਓ, ਪਾਪਾ ਬਸ ਦੇਖ ਹੀ ਰਿਹਾ। ਇਸ ਤਰ੍ਹਾਂ ਵਰਕ ਹੋਇਆ ਹੋਇਆ, ਹੈਂਡ ਪੇਂਟ ਹੋਇਆ ਹੋਇਆ ਜੀ। ਅੱਠ ਸੌ ਰੁਪਏ ਸੂਟ ਦਾ ਪ੍ਰਾਈਸ ਰਹੂਗਾ। ਘੇਰਾ ਤੇ ਲੈਂਥ ਇਹਦੀ ਕਿੰਨੀ ਵੀ ਰੱਖ ਸਕਦੇ ਹੋ, ਪ੍ਰੀਮੀਅਮ ਕੁਆਲਿਟੀ ਦਾ ਸਟੱਫ ਹੈ। Thank you ਜੀ। ਇਸ ਤਰ੍ਹਾਂ ਇਹਦੀ ਬਾਜੂ ਦੇ ਉੱਪਰ ਵਰਕ ਹੋਇਆ ਹੋਇਆ। ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਪਾਇਆ ਹੋਇਆ ਜਿਹੜਾ ਉਹਦਾ ਪ੍ਰਾਈਸ ਹੈਗਾ ਚੌਦਾਂ ਸੌ ਰੁਪਏ ਜੀ। ਨੈਕਸਟ ਹੈਗਾ ਫੁਲਕਾਰੀ ਵਾਲਾ ਡਿਜ਼ਾਈਨ, ਇਹ ਤੁਸੀਂ ਵੇਖ ਸਕਦੇ ਹੋ। ਹਾਂਜੀ, ਫਰੋਕ ਡਿਜ਼ਾਈਨ ਵੀ ਲੈ ਕੇ ਆਵਾਂਗੇ। ਹਾਂਜੀ, ਹੈਂਡ ਵਰਕ ਦੇ ਵਿੱਚ ਸਿੰਧੀ ਵਾਲੇ ਆਪਾਂ ਮਸ਼ੀਨ ਵਰਕ ਨਾਲ ਰੈਡੀ ਕਰਦੇ ਹਾਂ ਜੀ।
ਉਹ ਪਿਆ ਹੂੰ ਹਾਂ,
ਇਹ ਤੁਸੀਂ ਵੇਖ ਸਕਦੇ ਹੋ, ਇਸ ਤਰ੍ਹਾਂ ਨਿੱਕੀ ਨਿੱਕੀ ਡਾਟਸ ਪਈਆਂ ਹੋਈਆਂ। ਇਹ ਤੁਹਾਨੂੰ ਸ਼ਰਟ ਦੇ ਉੱਪਰ ਵਰਕ ਮਿਲੂਗਾ ਤੇ ਇਸ ਤਰ੍ਹਾਂ ਨੈਕ ਦੇ ਉੱਪਰ ਵਰਕ ਮਿਲੂਗਾ। ਸ਼ਰਟ ਦਾ ਵਰਕ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ, ਬਹੁਤ ਸਫਾਈ ਨਾਲ ਵਰਕ ਹੋਇਆ ਹੋਇਆ ਜੀ। ਨਜ਼ਦੀਕ ਤੋਂ ਦੇਖ ਸਕਦੇ ਹੋ, ਬਹੁਤ ਸੋਹਣਾ।
ਪਿਓਰ ਗੀਜ਼ਾ ਕਾਟਨ ਸੋਲਾਂ ਸੌ।
ਨਹੀਂ, ਯੈਲੋ ਦੇ ਵਿੱਚ ਨਹੀਂ ਜੀ, ਬਲੂ ਕਲਰ ਦੇ ਵਿੱਚ ਕੀਤਾ ਹੋਇਆ ਆਪਾਂ। ਪਿਓਰ ਗੀਜ਼ਾ ਕਾਟਨ ਦੇ ਉੱਪਰ ਹੀ ਸੂਟ ਹੋਇਆ ਹੋਇਆ। ਤੇ ਪੌਂਚੇ ਤੇ ਬਾਹਾਂ ਵੀ ਨੇ ਕੱਲੀਆਂ ਪੌਂਚੇ ਮੰਮਾ,
ਹਾਂ ਹਾਂ, ਸਾਰੇ ਦੇਖੀ, ਸਾਈਡ ਤੇ ਹੈ, ਬਾਹਾਂ ਨੇ ਸਰ, ਬਾਕੀ ਚੈੱਕ ਕਰ ਲਾਂਗੇ।
ਪੌਂਚੇ ਤੇ ਬਾਹਾਂ ਵੀ ਆ ਪੌਂ ਹਾਂਜੀ, ਪੇਮੈਂਟ ਤੁਹਾਨੂੰ ਸਕੈਨਰ ਸੈਂਡ ਕਰ ਦਿੰਦੇ ਆ, ਉਹਦੇ ਉੱਪਰ ਤੁਸੀਂ ਪੇਮੈਂਟ ਕਰ ਦਿਓ ਆਪਣਾ ਆਰਡਰ ਬੁਕਿੰਗ ਲਈ। ਇਹ ਤੁਸੀਂ ਵੇਖ ਸਕਦੇ ਹੋ, ਇਸ ਤਰ੍ਹਾਂ ਬਾਜੂ ਦੇ ਉੱਪਰ ਵਰਕ ਹੋਇਆ ਹੋਇਆ ਹੈ। ਤੇ ਪ੍ਰਾਈਸ ਇਹਦਾ
ਸੋਲਾਂ ਸੌ ਰੁਪਏ ਪਿਓਰ ਗੀਜ਼ਾ ਕਾਟਨ,
ਸੋਲਾਂ ਸੌ ਰੁਪਏ ਦਾ ਪ੍ਰਾਈਸ ਰਹੂਗਾ। ਪਿਓਰ ਗੀਜ਼ਾ ਕਾਟਨ ਦੇ ਉੱਪਰ ਇਹ ਸੂਟ ਰੈਡੀ ਹੋਇਆ ਹੋਇਆ ਜੀ। ਹਾਂਜੀ, ਤੁਸੀਂ ਮੈਸੇਜ ਕਰ ਦਿਓ, ਪੇਮੈਂਟ ਤੁਹਾਨੂੰ ਸਕੈਨਰ ਸੈਂਡ ਕਰ ਦਿੰਦੇ ਆ, ਉਹਦੇ ਉੱਪਰ ਤੁਸੀਂ ਪੇਮੈਂਟ ਕਰ ਸਕਦੇ ਹੋ। ਜਿਹੜੇ ਕਸਟਮਰ ਆਨਲਾਈਨ ਪੇਮੈਂਟ ਨਹੀਂ ਕਰ ਸਕਦੇ ਤਾਂ ਉਹ ਕੈਸ਼ ਔਨ ਡਿਲੀਵਰੀ 'ਤੇ ਵੀ ਮੰਗਵਾ ਸਕਦੇ ਆ, ਪਰ ਉਹ ਪਲੀਜ਼ ਪਕੜ ਲੈਣ। ਇਹ ਤੁਸੀਂ ਵੇਖ ਸਕਦੇ ਹੋ, ਨੈਕਸਟ ਹੋਇਆ ਹੋਇਆ ਇਸ ਤਰ੍ਹਾਂ ਵਰਕ। ਇਹ ਸਹੀ ਨਹੀਂ ਦਿਖ ਰਿਹਾ ਇਹਦੇ ਵਿੱਚ, ਤਾਂ ਫੋਟੋ ਅਪਲੋਡ ਕਰ ਦਿਓ। ਬਿਲਕੁਲ ਹੀ ਨਹੀਂ ਸਹੀ ਦਿਖ ਰਿਹਾ, ਸਹੀ ਨਹੀਂ ਦਿਖ ਰਿਹਾ।
ਮਹਿਰੂਨ ਕਲਰ ਹੈ। ਠੀਕ ਹੈ, ਚੰਗਾ।
ਹਾਂਜੀ, ਵਾਈਟ ਸੂਟ ਹੈਗਾ, ਮੋਰਨੀਆਂ ਵਾਲਾ ਡਿਜ਼ਾਈਨ ਹੋਇਆ ਹੋਇਆ ਇਹਦੇ ਉੱਪਰ ਵੀ ਰਾਇਲ ਬਲੂ ਕਲਰ ਨਾਲ। ਹਾਂਜੀ, ਵਿਦ ਚੁੰਨੀ ਵੀ ਲੈ ਕੇ ਆਇਆ ਕਰਾਂਗੇ ਆਪਾਂ, ਪਰ ਐਕਚੁਅਲੀ ਆਏ
ਚੁੰਨੀਆਂ ਵੀ ਹੁੰਦੀਆਂ ਨੇ ਨਾਲ, ਮੰਗਵਾ ਸਕਦੇ ਜਿਹਦੇ ਨਾਲ।
ਮੰਗਵਾ ਸਕਦੇ ਵੈਸੇ ਤੁਸੀਂ ਦੁਪੱਟਾ। ਹਾਂਜੀ, ਉਹ ਤੁਸੀਂ ਲਾਈਵ ਨੂੰ ਬੈਕ ਸਾਈਡ ਕਰਕੇ ਦੇਖ ਲਿਓ। ਚੌਦਾਂ ਸੌ ਪ੍ਰਾਈਸ ਹੈ ਜੀ।
ਸ਼ਾਰਟ ਕੁੜਤੀ ਵਾਲਾ, ਹਾਂਜੀ, ਤੁਸੀਂ ਕਿਹੜਾ ਕਹਿ ਰਹੇ ਹੋ? ਜਿਹਦੇ ਦੋ ਸਾਈਡ ਘੇਰੇ ਤੇ ਦੋਨੇ ਪੌਂਚੇ ਤੇ ਬਾਹਾਂ ਤੇ ਵਰਕ ਕੀਤਾ ਹੋਇਆ? ਉਹ 'ਚ ਲੈਮਨ ਕਲਰ ਹੈਗਾ ਨਾ?
ਉਹ ਪਿਆ ਪਿੱਛੇ।
ਹਾਂਜੀ, ਉਹ ਦਿਖਾ ਦਿੰਦੀ ਹਾਂ ਮੈਂ ਤੁਹਾਨੂੰ। ਨਹੀਂ, ਉਹਦੇ ਵਿੱਚ ਸਿੰਗਲ ਕਲਰ ਹੀ ਹੈ ਜੀ। ਪ੍ਰਾਈਸ ਹੀ ਮੈਂ ਨਾਲ ਨਾਲ ਬੋਲਦੀ ਹਾਂ, ਤਾਂ ਉਸ ਤੋਂ ਤੁਸੀਂ ਚੈੱਕ ਕਰ ਸਕਦੇ ਹੋ। ਨੈਕਸਟ ਹੈਗਾ ਜੀ। ਹਾਂਜੀ, ਤੁਸੀਂ ਸਕਰੀਨਸ਼ਾਟ ਸੈਂਡ ਕਰ ਦਿਓ ਜੀ। Thank you ਜੀ, thank you. ਤੁਸੀਂ ਸਕਰੀਨਸ਼ਾਟ ਸੈਂਡ ਕਰ ਦਿਓ, ਮੈਂ ਤੁਹਾਨੂੰ ਪੂਰੀ ਡੀਟੇਲ ਸੈਂਡ ਕਰ ਦੂੰਗੀ। ਇਸ ਤਰ੍ਹਾਂ ਘੇਰੇ ਦੇ ਉੱਪਰ ਮੋਰਨੀਆਂ ਪਾਈਆਂ ਹੋਈਆਂ ਜੀ। ਇਹ ਵਿੱਚ ਆਪਾਂ ਸਿੱਪੀ ਨਾਲ ਵਰਕ ਕੀਤਾ ਹੋਇਆ, ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਸਿੱਪੀ ਨਾਲ ਬਹੁਤ ਪਿਆਰਾ ਵਰਕ ਹੋਇਆ ਤੇ ਰਾਇਲ ਬਲੂ ਕਲਰ ਦਾ ਇਸ ਨਾਲ ਦੁਪੱਟਾ ਆਊਗਾ ਤੇ ਇਸ ਤਰ੍ਹਾਂ ਪੌਂਚੇ ਤੇ ਬਾਹਾਂ ਦੇ ਉੱਪਰ। ਹਾਂਜੀ, ਤੁਹਾਡਾ ਔਰੇਂਜ ਕਲਰ ਦਾ ਸੂਟ ਰੈਡੀ ਹੋ ਰਿਹਾ, ਕੱਲ੍ਹ ਤੱਕ ਡਿਸਪੈਚ ਕਰ ਦੇਵਾਂਗੇ। ਹਾਂਜੀ, ਠੀਕ ਹੈ ਜੀ, ਪਾ ਦਿਆ ਕਰਾਂਗੇ। ਐਕਚੁਅਲੀ ਇੰਨਾ ਟਾਈਮ ਨਹੀਂ ਲੱਗਦਾ, ਪਰ ਪਾ ਦਿਆ ਕਰਾਂਗੇ ਜੀ। ਚੌਵੀ ਘੇਰੇ ਦੇ ਵਿੱਚ ਸੂਟ ਰੈਡੀ ਹੋ ਗਿਆ ਉਹ ਆਂਟੀ ਦਾ ਗੁਰਦਾਸਪੁਰ ਤੋਂ।
ਹੂੰ ਹੂੰ
ਹਾਂ, ਉਹਦੀ ਸਫਾਈ ਨਹੀਂ ਹੋਈ ਜੀ, ਸਫਾਈ ਹੋ ਕੇ ਆਪਾਂ ਤੁਹਾਨੂੰ ਕੱਲ੍ਹ ਨੂੰ ਫੋਟੋ ਹੀ ਸੈਂਡ ਕਰ ਦਾਂਗੇ। ਇਸ ਤਰ੍ਹਾਂ ਪੌਂਚੇ ਤੇ ਬਾਹਾਂ ਦੇ ਉੱਪਰ ਵਰਕ ਹੋਇਆ ਤੇ ਵਿੱਚ ਸਿੱਪੀ ਦਾ ਵਰਕ ਆਊਗਾ। ਅਠਾਰਾਂ ਸੌ ਰੁਪਏ ਪ੍ਰਾਈਸ ਹੈ ਜੀ। ਪਿਓਰ ਕਾਟਨ ਦਾ ਸੂਟ ਹੈ ਜੀ ਇਹ, ਅਠਾਰਾਂ ਸੌ ਤੇ ਦੁਪੱਟੇ ਦੇ ਨਾਲ ਇਹਦਾ ਪ੍ਰਾਈਸ ਰਹੂਗਾ ਦੋ ਹਜ਼ਾਰ ਰੁਪਏ।
ਦੋ ਦੁਪੱਟੇ ਦੁਪੱਟੇ ਨਾਲ ਦੋ ਹਜ਼ਾਰ ਦਾ।
ਚਨੌਨ ਦਾ ਦੁਪੱਟਾ ਹੈ ਜੀ ਇਹ, ਤੁਸੀਂ ਵੇਖ ਸਕਦੇ ਹੋ। ਮੈਂ ਪ੍ਰੋਪਰ ਇਹਦੀ ਦਿਖਾ ਦਿੰਦੀ ਹਾਂ ਤੁਹਾਨੂੰ। ਪਿਸਤਾ ਕਿਹੜਾ ਕਹਿ ਰਹੇ ਸੀ ਤੁਸੀਂ?
ਹੂੰ, ਪਿਸਤਾ ਇਸ ਵਾਰ ਪਿਸਤਾ ਕੀਤਾ, ਚੌਵੀ ਘੇਰੇ ਪਿਸਤਾ ਕੀਤਾ ਹੈ।
ਪਿਸਤਾ ਹੀ ਸੀ। ਹਾਂਜੀ, ਇਹ ਤੁਸੀਂ ਵੇਖ ਸਕਦੇ ਹੋ। ਕਲਰ ਕਿਹੜੇ ਕਿਹੜੇ ਨੇ, ਉਹ ਸ਼ੋ ਕਰ ਦਿਓ।
ਉਹਦੇ ਚ ਉਹਦਾ ਜੇ ਉੱਧਰ ਪਿਆ, ਮੈਂ ਸਫਾਈ ਕਰਾਂ ਪਿਸਤਾ।
ਹੂੰ ਉਧਰ ਪਏ ਨੇ ਜੀ ਉਹ ਫੈਕਟਰੀ ਦੇ ਵਿੱਚ, ਤੇ ਪਾਣੀ ਲਿਆ ਦਿਓ। ਤੇ ਉਧਰ ਪਏ ਨੇ ਜੀ ਉਹ ਫੈਕਟਰੀ ਦੇ ਵਿੱਚ, ਫਿਰ ਉਹ ਤੁਹਾਨੂੰ ਦਿਖਾ ਦਿੰਨੇ ਆ। ਹਾਂਜੀ, ਹੋਲਸੇਲ ਤੇ ਸੂਟ ਮਿਲ ਜਾਣਗੇ, ਪਰ ਉਹਦੇ ਲਈ ਤੁਹਾਨੂੰ ਪੰਦਰਾਂ ਤੋਂ ਵੀਹ ਸੂਟ ਲੈਣੇ ਪੈਣਗੇ। ਹਾਂਜੀ, ਕੀ ਕੁਐਸਚਨ ਸੀ ਤੁਹਾਡਾ, ਤੁਸੀਂ ਪੁੱਛ ਸਕਦੇ ਹੋ। ਇਸ ਤਰ੍ਹਾਂ ਦੁਪੱਟਾ ਹੈ ਜੀ ਨਾਲ, ਇਹ ਚਨੌਨ ਦਾ ਦੁਪੱਟਾ ਰਹੂਗਾ। ਹਾਂਜੀ ਹਾਂਜੀ, ਕੋਈ ਗੱਲ ਨਹੀਂ ਜੀ, ਦੁਪੱਟੇ ਲੈ ਕੇ ਆਇਆ ਕਰਾਂਗੇ। ਹਾਂਜੀ, ਯਾਦ ਆ ਗਿਆ, ਕਿਉਂਕਿ ਔਰੇਂਜ ਤੁਹਾਡੇ ਹੀ ਕਰਵਾਏ ਸੀ ਤੁਸੀਂ ਹਿਮਾਚਲ ਪ੍ਰਦੇਸ਼ ਤੋਂ, ਰਾਈਟ? ਅਗਰ ਮੈਂ ਸਹੀ ਹਾਂ ਤਾਂ ਪਲੀਜ਼ ਦੱਸ ਦਿਓ। ਤਾਂ ਤੁਹਾਡਾ ਸੂਟ ਹੋ ਚੁੱਕਿਆ ਰੈਡੀ। ਇਹ ਦੇਖ ਸਕਦੇ ਹੋ, ਇਸ ਤਰ੍ਹਾਂ ਘੇਰੇ ਦੇ ਉੱਪਰ ਵਰਕ ਆਊਗਾ। ਇਹ ਦੁਪੱਟਾ ਆਊਗਾ ਜੀ ਨਾਲ, ਦੋ ਹਜ਼ਾਰ ਰੁਪਏ ਦਾ ਪਊਗਾ ਤੁਹਾਨੂੰ ਵਿਦ ਦੁਪੱਟਾ। ਬਹੁਤ ਪਿਆਰੀ ਲੁੱਕ ਆਉਂਦੀ ਹੈ ਸੂਟ ਦੀ। ਘੇਰੇ ਦੇ ਉੱਪਰ ਵਰਕ ਆ ਤੇ ਪੌਂਚੇ ਤੇ ਬਾਹਾਂ ਦੇ ਉੱਪਰ ਵਰਕ ਕੀਤਾ, ਵਿੱਚ ਆਪਾਂ ਹੈਂਡ ਐਮਬ੍ਰੋਇਡਰੀ ਕੀਤੀ ਹੋਈ ਹੈ, ਸਿੱਪੀ ਦਾ ਵਰਕ। ਤਾਂ ਤੁਸੀਂ ਸੂਟ ਮੰਗਵਾ ਸਕਦੇ ਹੋ ਸਕਰੀਨਸ਼ਾਟ ਭੇਜ ਕੇ।
ਹਾਂਜੀ, ਪਿੰਕ ਤੁਸੀਂ ਕਿਹੜਾ ਕਹਿ ਰਹੇ ਹੋ, ਉਹ ਉਹ ਫਿਰ ਸੈਂਡ ਕਰ ਦੇਵਾਂਗੇ। ਨੈਕਸਟ ਹੈਗਾ ਇਹ ਵਾਲਾ ਸੂਟ। ਇਹਦੀ ਬਹੁਤ ਜ਼ਿਆਦਾ ਡਿਮਾਂਡ ਆਈ ਇਸ ਰੀਲ ਨੂੰ ਦੇਖ ਕੇ। ਮੇਰੇ ਸਿਲਵਰ ਗ੍ਰੇ ਕਲਰ ਦੇ ਵਿੱਚ, ਪਿਛਲੇ ਸੂਟ ਦਾ ਪ੍ਰਾਈਸ ਦੋ ਹਜ਼ਾਰ ਰੁਪਏ ਸੀ। ਮੇਰੇ ਸਿਲਵਰ ਗ੍ਰੇ ਕਲਰ ਦੇ ਵਿੱਚ ਇਹ ਸੂਟ ਪਾਇਆ ਹੋਇਆ ਸੀ, ਤੁਸੀਂ ਵੇਖ ਸਕਦੇ ਹੋ। ਇਸ ਤਰ੍ਹਾਂ ਘੇਰੇ ਦੇ ਉੱਪਰ ਵਰਕ ਹੋਇਆ, ਡਿਜ਼ਾਈਨ ਤੁਸੀਂ ਵੇਖਿਆ ਹੋਊਗਾ। ਬੈਕ ਸਾਈਡ ਤੇ ਫਲਾਵਰ ਆਊਗਾ, ਘੇਰੇ ਦੇ ਉੱਪਰ ਵਰਕ ਆ, ਪੌਂਚਿਆਂ ਤੇ ਵਰਕ ਆ ਤੇ ਬਾਜੂ ਤੇ ਵਰਕ ਆਊਗਾ ਜੀ। ਚੌਦਾਂ ਸੌ ਪੰਜਾਹ ਰੁਪਏ ਸੂਟ ਦਾ ਪ੍ਰਾਈਸ ਰਹੂਗਾ, ਸ਼ਿਪਿੰਗ ਵਿੱਚ ਹੀ ਵਿੱਚ ਹੀ ਆਊਗੀ ਜੀ। ਹਾਂਜੀ, ਉਹ ਐਕਚੁਅਲੀ ਨਾ ਅਸੀਂ ਹੁਣ ਸ਼ਿਪ ਰੋਕਟ ਤੋਂ ਮਤਲਬ ਡੈਲੀਵਰੀ ਵਾਲੀ ਥੋੜ੍ਹੀ ਸਾਈਟ ਚੇਂਜ ਕੀਤੀ ਸੀ ਪੋਸਟ ਕਰਨ ਦੀ। ਪਹਿਲਾਂ ਅਸੀਂ ਇੰਡੀਅਨ ਪੋਸਟ ਤੋਂ ਕਰਦੇ ਹੁੰਦੇ ਸੀਗੇ ਪੋਸਟ, ਤਾਂ ਕਰਕੇ ਮੇ ਵੀ ਦਿੱਕਤ ਆ ਰਹੀ ਹੋਊਗੀ। ਤਾਂ ਇੱਕ ਦੇਖ ਸਕਦੇ ਤੁਸੀਂ, ਚੌਦਾਂ ਸੌ ਪੰਜਾਹ ਰੁਪਏ ਸੂਟ ਦਾ ਪ੍ਰਾਈਸ ਰਹੂਗਾ। ਸਕਰੀਨਸ਼ਾਟ ਲੈ ਕੇ ਤੁਸੀਂ ਮੰਗਵਾ ਸਕਦੇ ਹੋ। ਪੌਂਚਿਆਂ ਤੇ ਵਰਕ, ਘੇਰੇ ਤੇ ਵਰਕ, ਬਾਜੂ ਤੇ ਵਰਕ ਤੇ ਬੈਕ ਸਾਈਡ ਫਲਾਰ ਆਊਗਾ। ਲੈਮਨ ਕਲਰ ਦਾ, ਲਾਈਟ ਲੈਮਨ ਕਲਰ ਦਾ ਸੂਟ ਹੈ ਜੀ ਇਹ। ਨੈਕਸਟ ਹੈਗਾ ਜੀ ਇਹ ਵਾਲਾ ਸੂਟ, ਯੈਲੋ ਕਲਰ ਦੇ ਵਿੱਚ, ਮਸਟਰਡ ਕਲਰ ਦੇ ਵਿੱਚ ਹੋਇਆ ਰੈਡੀ। ਇਹ ਹੋ ਚੁੱਕੇ ਨੇ, ਜਿਹੜੇ ਕਸਟਮਰ ਰਹਿ ਗਏ ਸੀ ਤਾਂ ਦੁਬਾਰਾ ਤੋਂ ਹੋ ਚੁੱਕੇ ਨੇ ਇਹ। ਫਿਰ ਤੁਹਾਡਾ ਔਰੇਂਜ 'ਚ ਤੁਸੀਂ ਮੈਸੇਜ ਕਰ ਦਿਓ, ਮੈਂ ਮੈਂ ਭੁੱਲ ਗਈ ਕਿਹੜਾ ਔਰੇਂਜ ਸੀ ਤੁਹਾਡਾ।
ਕੌਣ ਕਿਹੜਾ ਕਿਹੜਾ ਡਿਜ਼ਾਈਨ ਸੀਗਾ?
ਇੱਕੋ ਕਾਵੀ ਵਾਲਾ ਵੀ ਦੇ ਦਿਓ। ਡਿਜ਼ਾਈਨ ਕਿਹੜਾ ਸੀ ਹੋਲਸ ਵਾਲਾ? ਹੈਲੋ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਹੋ ਜੇ ਤੁਸੀਂ ਮੈਸੇਜ ਕਰ ਦਿਓ ਜੀ, ਕਿਉਂਕਿ ਬਹੁਤ ਆਰਡਰਸ ਆਉਂਦੇ ਆ, ਇਸ ਕਰਕੇ ਦਿੱਕਤ ਆ ਜਾਂਦੀ ਹੈ, ਮੈਂ ਭੁੱਲ ਜਾਂਦੀ ਹਾਂ। ਨੈਕਸਟ ਹੈਗਾ ਜੀ ਇਹ ਵਾਲਾ ਸੂਟ। ਇਸ ਤਰ੍ਹਾਂ ਘੇਰੇ ਦੇ ਉੱਪਰ, ਮੈਂ ਬਿਲਕੁਲ ਵਧੀਆ ਜੀ, ਤੁਸੀਂ ਕਿਵੇਂ ਹੋ? ਇਸ ਤਰ੍ਹਾਂ ਘੇਰੇ ਦੇ ਉੱਪਰ ਪਿਓਰ ਪ੍ਰੀਮੀਅਮ ਕੁਆਲਿਟੀ ਦਾ ਸਟੱਫ ਆਪਾਂ ਇਹਦੇ ਵਿੱਚ ਯੂਜ਼ ਕੀਤਾ ਹੋਇਆ ਤੇ ਇਸ ਤਰ੍ਹਾਂ ਬਾਜੂ ਦੇ ਉੱਪਰ ਵਰਕ ਹੋਇਆ ਹੋਇਆ ਜੀ, ਦੇਖ ਸਕਦੇ ਤੁਸੀਂ patch work. Royal blue colour ਦੇ ਵਿੱਚ ਤਾਂ ਨਹੀਂ ਹੈ ਹੈਗਾ ਜੀ, ਇੱਕ ਮੈਂ ਦਿਖਾ ਦਿੰਨੀ ਆ।